ਵੀ ਸੜਕ ਦੇ ਵਿੱਚ ਦੋ ਫੁੱਟ ਲੰਘਣ ਤੋਂ ਬਾਅਦ ਤਿੰਨ ਫੁੱਟ ਦਾ ਟੋਆ, ਦੋ ਫੁੱਟ ਤੁਰਨ ਤੋਂ ਬਾਅਦ ਤਿੰਨ ਫੁੱਟ ਦਾ ਟੋਆ, ਸਾਰੀ ਸੜਕ ਦੇ ਵਿੱਚ ਦੋ ਦੋ ਫੁੱਟ ਤੋਂ ਬਾਅਦ ਤਿੰਨ ਤਿੰਨ ਫੁੱਟ ਦੇ ਟੋਏ ਬਣੇ ਹੋਏ ਆ। ਭਗਵੰਤ ਮਾਨ ਤੱਕ ਕੋਈ ਵੀ ਬੰਦਾ ਆ ਕੇ ਇਸ ਟੋਇਆਂ ਦੇ ਵਿੱਚ ਸੜਕ ਦਿਖਾ ਦੇ ਤੇ ਅਸੀਂ ਬਿਲਕੁਲ ਇੱਥੇ ਲੰਘਣਾ ਵੀ ਬੰਦ ਕਰ ਦਿਆਂਗੇ, ਭਾਵੇਂ ਸਾਨੂੰ ਘਰੇ ਗੁਜ਼ਾਰਾ ਕਰਨਾ ਪਵੇ।
ਝੋਨੇ ਵੇਲੇ ਵੀ ਅਸੀਂ ਟਰਾਲੀਆਂ ਸਾਰੀਆਂ ਪਲਟਦੀਆਂ ਰਹੀਆਂ ਜੀ ਇੱਥੇ, ਤੇ ਹੁਣ ਕਣਕ ਦਾ ਸੀਜ਼ਨ ਆਉਣ ਵਾਲਾ ਜੀ, ਕੋਈ ਬਾਤ ਨਹੀਂ ਪੁੱਛਦਾ। ਪਹਿਲਾਂ ਟਾਕੀਆਂ ਹੀ ਲਾਤੀਆਂ ਸੀਗੀਆਂ ਜੀ, ਉਹ ਤੀਜੇ ਦਿਨ ਹੀ ਉਖੜ ਗਈਆਂ ਜੀ ਇਹਦੀਆਂ ਟਾਕੀਆਂ ਹੀ, ਜੋ ਟਾਕ ਟਾਕੀਆਂ ਲੱਗਣ ਵਾਲਾ ਥਾਂ ਨਹੀਂ ਰਿਹਾ ਜੀ।
ਉਹ ਕੁੜਤਾ ਹੀ ਪਾੜ ਗਿਆ, ਟਾਕੀ ਕਾਹਦੇ ਲਾਉ, ਸਾਰੀ ਟੁੱਟ ਗਈ। ਕਿ ਹੁਣ ਰੋਡ ਕੇ ਜਾਊਂਗਾ, ਬੈਟਰੀ ਵਾਲੀ ਸਕੂਟਰੀ ਸੀ, ਇਹ ਟੁੱਟਣਾ, ਸੜਕ ਟੁੱਟੀ ਕਰਕੇ ਬੈਟਰੀ ਵੱਧ ਮੱਚ ਗਿਆ, ਮਗਰ ਸਵਾਰੀ ਵੀ ਤਾਰ ਕੇ ਆਇਆ। ਜ਼ੋਰ ਵੱਧ ਲੱਗਦਾ ਟੁੱਟੀ ਕਰਕੇ, ਟੋਆ ਕਿਤੇ ਤਾਂਹ ਨੂੰ ਚੜ੍ਹ ਗਈ, ਕਿਤੇ ਠਾਹ ਨੂੰ ਚੜ੍ਹ ਗਈ।
ਸਾਈਕਲ ਹੈ ਮੇਰਾ ਤਾਂ ਇੱਥੇ ਵੀਹ ਵਾਰੀ ਡਿੱਗ ਪੈਂਦਾ, ਚਾਦਰਾ ਮੇਰਾ ਪਾਟ ਗਿਆ, ਫਿਰ ਆ ਗੋਡੇ ਆ ਐਂ ਟੁੱਟੇ ਆ ਇੱਥੇ ਡਿੱਗ ਕੇ ਸਾਈਕਲ ਤੇ।
ਲੀਡਰ ਆਉਂਦੇ ਤੁਹਾਡੇ ਕੋਲੇ ਗੱਲਬਾਤ ਕਰਨ ਹੁਣ?
ਕੋਈ ਨਹੀਂ ਆਉਂਦਾ, ਢੂਈ ਨਹੀਂ ਮਾਰਦਾ, ਉੱਥੇ ਗਿਆ ਦੀ ਨਹੀਂ ਪੁੱਛਦੇ ਕੋਈ, ਪਾਣੀ ਵੀ ਨਹੀਂ ਪੁੱਛਿਆ। ਆਦਾ ਮੇਰਾ ਚਾਹ ਵਾਲਾ ਭੱਜ ਗਿਆ।
ਕੌਣ ਕਹਿੰਦਾ?
ਐਮਐਲਏ।
ਐਮਐਲਏ ਕਹਿੰਦਾ ਹੈ।
ਅਸੀਂ ਆਖਿਆ ਗੁੜ ਚਾਹ ਹੀ ਦੱਸ ਦੇ, ਅਸੀਂ ਬਣਾ ਲੈਂਦੇ ਹਾਂ ਚਾਹ, ਕਿੱਥੇ ਪਿਆ ਤੇਰਾ? ਆਦਾ ਹੈ ਹੀ ਨਹੀਂ, ਮੇਰੇ ਭੁੱਖੇ ਤੇ ਆਏ ਆਏ ਆ, ਪਾਣੀ ਤੋਂ ਵੀ ਚਾਹ ਤਾਂ ਮਾਰ ਦਾਵੇ।
ਚਾਹੀਦੀ ਹੈ ਤਾਂ ਬਹੁਤ ਜਲਦੀ ਟੁੱਟੀ ਹੋਈ ਸੜਕ ਹੈ, ਕੋਈ ਧਿਆਨ ਨਹੀਂ ਦਿੰਦਾ ਗਾ, ਨਾ ਕੋਈ ਐਮਸੀ ਕਰਦਾ ਹੈ।
ਨੁਕਸਾਨ ਕਿੰਨਾ ਕੁ ਹੁੰਦਾ ਬੱਸਾਂ ਦਾ?
ਨੁਕਸਾਨ ਬਹੁਤ ਜ਼ਿਆਦਾ, ਪਟੇ ਟੁੱਟਦੇ ਆ, ਸਵਾਰੀਆਂ ਨੁਕਸਾਨ ਹੁੰਦਾ ਹੈ।
ਬਠਿੰਡਿਓਂ ਜਾਂਦੇ ਹੋ ਅੰਮ੍ਰਿਤਸਰ, ਕਿੱਥੇ ਕਿੱਥੇ ਉਹਦੀ ਸੜਕ ਇਹੋ ਜਿਹੀ?
ਇਹ ਇਕੱਲਾ ਆਹ ਰੂਟ ਆ ਗੋਨਿਆਣਾ, ਬਾਕੀ ਸਾਰਾ ਠੀਕ ਹੈ। ਐਮਐਲਏ ਐਮਸੀ ਹੈ, ਇਹਨਾਂ ਦਾ ਪੈਸਾ ਕਿੱਥੇ ਜਾਂਦਾ ਇਹਨਾਂ ਦਾ? ਕਿਤੇ ਵੀ ਇਹ ਪੈਸਾ ਨਹੀਂ ਲਾ ਰਹੇ। ਆਹ ਸੜਕ ਦੇ ਲੋ ਕੀ ਹਾਲ ਹੈ, ਟਰੱਕਾਂ ਦਾ, ਟਰਾਲੀਆਂ ਦਾ, ਕਿਸਾਨਾਂ ਦਾ, ਸਭ ਦਾ ਨੁਕਸਾਨ ਹੁੰਦਾ ਹੈ।
ਇਹ ਤਾਂ ਢੂਈਆਂ ਡਿਸਕਾਂ ਹਿੱਲ ਗਈਆਂ ਜੀ।
ਡਿਸਕਾਂ ਲਾ ਦਈਆਂ ਨੇ।
ਹੋਰ ਹੋਰ ਹਾਂਜੀ ਹਾਂਜੀ।
ਕਿੰਨੇ ਸਾਲਾਂ ਤੋਂ ਆਈ?
ਇਹ ਤਾਂ ਮੈਨੂੰ ਲੱਗਦਾ ਦੇਖੀ ਨਹੀਂ ਕਦੇ, ਬਣੀ ਨਹੀਂ ਦੇਖੀ ਕਦੇ।
ਜ਼ਿੰਦਗੀ ਦੇਖੀ ਨਹੀਂ ਤੁਸੀਂ?
ਦੇਖਣ ਨੂੰ ਜੀ ਕਹਿੰਦਾ ਵੀ ਡਲੇ ਹੀ ਦੇਖਦੇ ਆ ਹੁਣ।
ਡਰ ਲੱਗਦਾ ਹੋਊ ਇੱਧਰ ਆਉਣ ਤੋਂ?
ਪੂਰਾ ਡਰ ਲੱਗਦਾ, ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਆ ਵੀਰੇ।
ਚਲ ਅੱਜ ਤਾਂ ਰੋਟੀ ਪਾਣੀ ਦਾ ਵਧੀਆ ਹਜਮ ਹੋਊ ਤੁਹਾਡਾ ਇੱਥੇ।
ਪੂਰਾ ਹੀ ਹਜਮ ਹੁੰਦਾ ਵੀਰੇ, ਖਾਦੀ ਖਾ ਕੇ ਨਹੀਂ ਤੁਰੇ, ਭੁੱਖੀ ਤੁਰੀਦਾ ਹੁਣ।
ਫਿਰ ਅਸੀਂ ਜਦੋਂ ਧਰਨਾ ਲਾਇਆ, ਫਿਰ ਆਮ ਲੋਕ ਇਹ ਨਾ ਕਹਿਣ ਸਾਨੂੰ ਪਰੇਸ਼ਾਨ ਕਰਦੇ ਆ। ਅਸੀਂ ਉਸ ਤੋਂ ਬਾਅਦ ਲਾਇਆ ਹੋਇਆ ਧਰਨਾ ਉਦੋਂ ਚੱਕਾਂਗੇ ਜਦੋਂ ਸੜਕ ਦੇ ਟੈਂਡਰ ਹੋ ਕੇ ਸੜਕ ਦਾ ਕੰਮ ਸ਼ੁਰੂ ਹੋ ਗਿਆ।
ਕੋਈ ਨਾ ਦਾ ਜੇ ਮੀਂਹ ਪੈ ਜੇ, ਇਹ ਚ ਕਿਸ਼ਤੀ ਛੱਡਣੀ ਪਊ ਜੀ, ਕਿਸ਼ਤੀ ਨਾਲ ਤਾਂ ਬੰਦਾ ਆਰ ਪਾਰ ਹੋ ਜਾਊਗਾ। ਇੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ ਜੀ, ਗੱਡੀ ਤਾਂ ਲੰਘਦੀ ਕੋਈ ਨਹੀਂ ਗੀ। ਆਹ ਦੇਖ ਲਓ ਜੀ, ਸਾਰੀ ਟ੍ਰੈਫਿਕ ਆਈ ਜਾਂਦੀ ਹੈ, ਕਿਵੇਂ ਦਾੜ ਦਾੜ ਵੱਜਦੀਆਂ ਗੱਡੀਆਂ ਜੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਆਖਣ ਨੂੰ ਭਾਰਤ ਤੇ ਪੰਜਾਬ ਦੇ ਵਿੱਚ ਵੱਡੇ ਵੱਡੇ ਹਾਈਵੇ ਬਣ ਗਏ ਨੇ, ਘੈਂਟ ਘੈਂਟ ਸੜਕਾਂ ਨੇ, ਪਰ ਉਹਨਾਂ ਉੱਤੇ ਜਿਨ੍ਹਾਂ ਨੇ ਚੜ੍ਹਨਾ ਪਿੰਡਾਂ ਸ਼ਹਿਰਾਂ ਵਾਲੇ ਲੋਕਾਂ ਨੇ, ਉਹਨਾਂ ਦੇ ਲਈ ਜਿਹੜੀਆਂ ਸੜਕਾਂ ਨੇ ਉਹਦੀ ਤਸਵੀਰ ਦਿਖਾ ਦਿੰਦੇ ਆ। ਗੋਨਿਆਣਾ ਬਾਈਪਾਸ ਤੇ ਖੜੇ ਆ। ਪਿਛਲੇ ਕਈ ਸਾਲਾਂ ਤੋਂ, ਲਗਭਗ ਦਸ ਤੋਂ ਪੰਦਰਾਂ ਸਾਲਾਂ ਤੋਂ ਵੀ ਪਹਿਲਾਂ ਇਹ ਤਸਵੀਰ ਹੈ ਕਿ ਜਿਹੜੀ ਇਹ ਸੜਕ ਹੈ ਇਹਦਾ ਬੁਰਾ ਹਾਲ ਹੈ। ਜਿੰਨੀ ਮਰਜ਼ੀ ਮਹਿੰਗੀ ਗੱਡੀ ਹੋਵੇ, ਇੱਥੇ ਆ ਕੇ ਸਾਰੀਆਂ ਦੇ ਨੱਟ ਢਿੱਲੇ ਹੋ ਜਾਂਦੇ ਆ ਤੇ ਜਿੱਡਾ ਮਰਜ਼ੀ ਕਿਸੇ ਨੇ ਕੋਈ ਭੋਜਨ ਕੀਤਾ ਹੋਵੇ, ਇੱਥੇ ਉਹ ਹਜਮ ਹੋ ਜਾਂਦਾ। ਗੱਲਬਾਤ ਕਰਦੇ ਆ ਇੱਥੇ ਗੋਨਿਆਣੇ ਦੇ ਲੋਕ ਤੇ ਨਾਲ ਜਿੰਨੇ ਪਿੰਡ ਲੱਗਦੇ ਉਹਨਾਂ ਦੇ ਲੋਕ ਇਕੱਠੇ ਹੋਏ ਨੇ ਇਸ ਤੋਂ ਤੰਗ ਆ ਕੇ, ਤੇ ਨਾਲ ਹੋਰ ਮੁੱਦਾ ਸੜਕ ਦਾ ਸਾਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਕਿਉਂ ਲੱਗਿਆ ਇੱਥੇ ਇਕੱਠੇ ਹੋਣ ਦਾ ਕੀ ਮਕਸਦ ਹੈ ਪਹਿਲਾਂ ਤਾਂ?
ਇਹ ਇਕੱਠੇ ਹੋਣ ਦਾ ਜੀ ਮਕਸਦ ਸਾਡੇ ਦੋ ਤਿੰਨ ਮੁੱਦੇ ਆ ਇੱਥੇ ਅਸੀਂ ਇਕੱਠੇ ਹੋਏ ਆ।
ਜੀ
ਨੰਬਰ ਇੱਕ ਤੇ ਤਾਂ ਇਹ ਬਾਈਪਾਸ ਆ ਜਿਹੜਾ ਗੋਨਿਆਣੇ ਤੋਂ ਮੰਨ ਲਓ ਜੈਤੋ ਨੂੰ ਜੋੜਨ ਵਾਲਾ ਬਾਈਪਾਸ ਹੈ।
ਜੀ।
ਇਹਦੇ ਵਿੱਚ ਜਦੋਂ ਪਹਿਲਾਂ ਪੁਰਾਣੇ ਸਮੇਂ 'ਚ ਵੀਡੀਓ ਆਪਾਂ ਭਗਵੰਤ ਮਾਨ ਸਾਹਿਬ ਦੀ ਸੁਣਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਵੀ ਸੜਕਾਂ ਦੇ ਵਿੱਚ ਟੋਏ ਨਹੀਂ ਹੈ, ਟੋਇਆਂ ਦੇ ਵਿੱਚ ਸੜਕ ਹੈ।
ਹਾਂ
ਪਰ ਜੇ ਕੋਈ ਵੀ ਇਹ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਰਾਜਨੀਤਿਕ ਲੀਡਰ ਜਾਂ ਭਗਵੰਤ ਮਾਨ ਤੱਕ ਕੋਈ ਵੀ ਬੰਦਾ ਆ ਕੇ ਇਸ ਟੋਇਆਂ ਦੇ ਵਿੱਚ ਸੜਕ ਦਿਖਾ ਦੇ ਤੇ ਅਸੀਂ ਬਿਲਕੁਲ ਇੱਥੇ ਲੰਘਣਾ ਵੀ ਬੰਦ ਕਰ ਦਿਆਂਗੇ, ਭਾਵੇਂ ਸਾਨੂੰ ਘਰੇ ਗੁਜ਼ਾਰਾ ਕਰਨਾ ਪਵੇ।
ਜੀ ਹੂੰ
ਇਹ ਟੋਇਆਂ ਦੇ ਟੋਇਆਂ ਦੇ ਵਿੱਚ ਸੜਕ ਜੇ ਇਹ ਲਗਾਤਾਰ ਪੰਜ ਮੀਟਰ ਸੜਕ ਟੋਇਆਂ ਦੇ ਵਿੱਚ ਕਿਤੇ ਵੀ ਇੱਥੋਂ ਬਾਈਪਾਸ ਦੇ ਵਿੱਚ ਦਿਸ ਜੇ ਤੇ ਅਸੀਂ ਕਹਾਂਗੇ ਵੀ ਇਹ ਸੜਕ ਬਣਨ ਵਾਲੀ ਨਹੀਂ ਹੈਗੀ।
ਟੋਏ ਸੜਕ ਵੀ ਹੈ ਨੀ ਗੀ।
ਜਾਂ ਕੋਈ ਆ ਕੇ ਪ੍ਰਸ਼ਾਸਨਿਕ ਅਧਿਕਾਰੀ ਇੱਥੋਂ ਦੀ ਅੱਜ ਤੱਕ ਕੋਈ ਲੰਘਿਆ ਹੀ ਨਹੀਂ, ਜਾਂ ਕੋਈ ਲੀਡਰ ਇੱਥੋਂ ਦੀ ਅੱਜ ਤੱਕ ਕੋਈ ਵੀ ਪਾਰਟੀ ਦਾ ਲੰਘਿਆ ਹੀ ਨਹੀਂ, ਕਿਸੇ ਨੇ ਅੱਜ ਤੱਕ ਵੀਡੀਓ ਨਹੀਂ ਪਾਈ। ਬਹੁਤ ਬੁਰੇ ਹਾਲ ਆ। ਘੱਟ ਤੋਂ ਘੱਟ ਤੁਸੀਂ ਦੇਖ ਸਕਦੇ ਆ, ਆਪ ਵੀ ਦੇਖਦੇ ਆਏ ਆ, ਗਾਂਹ ਵੀ ਤੁਸੀਂ ਸਾਰੀ ਸੰਗਤ ਨੂੰ ਦਿਖਾਇਓ ਵੀ ਸੜਕ ਦੇ ਵਿੱਚ ਦੋ ਫੁੱਟ ਲੰਘਣ ਤੋਂ ਬਾਅਦ ਤਿੰਨ ਫੁੱਟ ਦਾ ਟੋਆ, ਦੋ ਫੁੱਟ ਤੁਰਨ ਤੋਂ ਬਾਅਦ ਤਿੰਨ ਫੁੱਟ ਦਾ ਟੋਆ, ਸਾਰੀ ਸੜਕ ਦੇ ਵਿੱਚ ਦੋ ਦੋ ਫੁੱਟ ਤੋਂ ਬਾਅਦ ਤਿੰਨ ਤਿੰਨ ਫੁੱਟ ਦੇ ਟੋਏ ਬਣੇ ਹੋਏ ਆ।
ਠੀਕ ਹੈ
ਤਾਂ ਕਰਕੇ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਵੀ ਹੋ ਸਕਦਾ ਵੀ ਸਾਡੇ ਕਹਿਣ ਦੇ ਨਾਲ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਕਿਸੇ ਰਾਜਨੀਤਿਕ ਲੀਡਰ ਨੂੰ ਜਿਹੜੇ ਵੋਟਾਂ ਮੰਗਣ ਵਾਸਤੇ ਇੱਥੇ ਪਹੁੰਚਦੇ ਆ ਜਾਂ ਤਨਖਾਹਾਂ ਲੈ ਰਹੇ ਆ ਦਫ਼ਤਰਾਂ ਦੇ ਵਿੱਚ ਏਸੀਆਂ ਦੇ ਵਿੱਚ ਬੈਠੇ ਆਰਾਮ ਨਾਲ, ਉਹਨਾਂ ਨੂੰ ਕੋਈ ਜਾਗ ਆਵੇ ਤੇ ਆ ਕੇ ਇੱਥੇ ਆ ਕੇ ਦੇਖ ਲੈਣ ਵੀ ਯਾਰ ਸੜਕ ਬਣਨ ਵਾਲੀ ਹੈ ਕਿ ਲੋਕ ਵੈਸੇ ਹੀ ਰੌਲਾ ਪਾ ਰਹੇ ਆ।
ਜੀ।
ਤਾਂ ਕਰਕੇ
ਅੱਛਾ, ਇੱਥੋਂ ਆਵਾਜਾਈ ਕਿੰਨੀ ਕੁ ਆ? ਮੰਨ ਲਓ ਜੇ ਆਪਾਂ ਗੱਲ ਕਰੀਏ ਕਿੰਨੇ ਕੁ ਇੱਥੋਂ ਵਹੀਕਲ ਲੰਘਦੇ ਜਾਂ ਕਿੰਨੀਆਂ ਕੁ ਬੱਸਾਂ ਲੰਘਦੀਆਂ ਨੇ?
ਇੱਥੋਂ ਜੀ ਦੇਖੋ, ਪਹਿਲਾਂ ਅੱਜ ਤੋਂ ਪੰਜਾਹ ਸਾਲ ਪੁਰਾਣਾ ਇਹ ਰੋਡ ਹੈ, ਇੱਥੋਂ ਲੈ ਕੇ ਜੋ ਜੈਤੋ ਤੱਕ ਬਣਿਆ ਹੋਇਆ, ਪੰਜਾਹ ਸਾਲ ਪੁਰਾਣਾ ਚੌੜਾ ਰੋਡ ਸੀ। ਪਾਪਾ ਪਿਛਲੇ ਸਮੇਂ 'ਚ ਧਰਨਾ ਵੀ ਲਾਇਆ ਸੀ ਜਦੋਂ ਬੱਚੇ ਸਾਡੇ ਦੀ ਇੱਕ ਦੀ ਡੈਥ ਹੋ ਗਈ ਸੀ। ਪੰਜ ਸਾਡੇ ਪਿੰਡ ਦੀਆਂ ਮੌਤਾਂ ਹੋ ਚੁੱਕੀਆਂ ਇਸ ਟ੍ਰੈਫਿਕ ਦੇ ਕਾਰਨ। ਟ੍ਰੈਫਿਕ ਵੱਧ ਕਿਉਂ ਹੈ? ਇੱਕ ਤਾਂ ਸਾਡੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਸੇ ਕਿਸੇ ਘਰੇ ਸਾਈਕਲ ਹੁੰਦਾ ਸੀ, ਬੱਸਾਂ ਤੇ ਜਾਂ ਰੇਲਾਂ ਤੇ ਸਵਾਰੀ ਸੀ, ਰੋਡ ਉਦੋਂ ਵੀ ਐਡਾ ਹੀ ਸੀ।
ਜੀ
ਅੱਜ ਹਰੇਕ ਘਰ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਗੱਡੀ ਦਾ ਘੱਟ ਤੋਂ ਘੱਟ ਹੈਗੀ ਹੈਗੀ ਹੈ। ਪਹਿਲੀ ਗੱਲ ਤਾਂ ਦੋ ਦੋ ਮੋਟਰਸਾਈਕਲ ਹੋਣਗੇ, ਉਹ ਟ੍ਰੈਫਿਕ ਵੱਧ ਗਿਆ।
ਜੀ।
ਦੋ ਨੰਬਰ ਦੇ ਉੱਤੇ ਜਿਹੜਾ ਇੱਥੇ ਟੋਲ ਪਲਾਜ਼ਾ ਲੱਗ ਚੁੱਕਾ ਜੀਦੇ, ਜਿਹੜੇ ਇਹ ਰੋਡ ਨੂੰ ਬਣਨ ਨਹੀਂ ਦਿੰਦੇ ਟੋਲ ਪਲਾਜ਼ੇ ਵਾਲੇ। ਮੈਂ ਉਸ ਵੀਡੀਓ ਦੇ ਵਿੱਚ ਵੀ ਇਹ ਬੋਲਿਆ ਸੀ ਵੀ ਟੋਲ ਪਲਾਜ਼ੇ ਵਾਲੇ ਇਸ ਰੋਡ ਨੂੰ ਬਣਨ ਨਹੀਂ ਦਿੰਦੇ ਜਾਣ ਬੁੱਝ ਕੇ, ਕਿਉਂਕਿ ਉਹ ਵਹੀਕਲ ਇੱਧਰ ਆ ਜਾਣਗੇ। ਤਾਂ ਉਹ ਹੁਣ ਵੀ ਆਉਂਦੇ ਆ, ਭਾਵੇਂ ਰੋਡ ਟੁੱਟਿਆ ਹੋਇਆ, ਕੁਝ ਗੋਨਿਆਣੇ ਬਈ ਦੀ ਲੰਘਦਾ ਟ੍ਰੈਫਿਕ, ਕੁਛ ਇੱਥੋਂ ਦੀ ਲੰਘਦਾ, ਉਹ ਟੋਲ ਪਲਾਜ਼ੇ ਦੇ ਕਰਕੇ ਟੋਲ ਬਚਾਉਣ ਦੇ ਮਾਰੇ ਅਗਲੇ ਇਸ ਰੋਡ ਦੇ ਉੱਤੇ ਜਾਂਦੇ ਆ। ਤਾਂ ਕਰਕੇ ਇਸ ਰੋਡ ਤੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਨਾਲੋਂ ਅੱਜ ਪੰਜਾਹ ਗੁਣਾ ਜ਼ਿਆਦਾ ਟ੍ਰੈਫਿਕ ਹੋ ਗਿਆ, ਤਾਂ ਹੀ ਇੱਥੇ ਐਕਸੀਡੈਂਟ ਰੋਜ਼ ਹੁੰਦਾ। ਤਾਂ ਕਰਕੇ ਅਸੀਂ ਅੱਜ ਇੱਥੇ ਸਾਰੇ ਗੋਨਿਆਣਾ ਮੰਡੀ ਦੇ ਵੀ ਸੱਜਣ ਆਏ ਆ, ਹੋਰ ਵੀ ਇਲਾਕੇ ਦੇ ਸਾਰੇ ਆਏ ਆ, ਇੱਥੇ ਇਕੱਠੇ ਹੋ ਕੇ ਅੱਜ ਅਸੀਂ ਸਿਰਫ ਪਾਸੇ ਖੜ੍ਹ ਕੇ ਰੋਸ ਮੁਜ਼ਾਹਰਾ ਕਰ ਰਹੇ ਆ ਵੀ ਹੱਥ ਬੰਨ੍ਹ ਕੇ ਸਾਡੀ ਯਾਰ ਮਿੰਨਤ ਹੈ, ਤੁਸੀਂ ਇੱਥੇ ਆ ਕੇ ਦੇਖ ਲਓ, ਦੇਖ ਕੇ ਸਾਨੂੰ ਕਹਿ ਦਿਓ ਵੀ ਨਹੀਂ ਸੜਕ ਬਣਨ ਵਾਲੀ, ਤੇ ਫਿਰ ਅਸੀਂ ਚੁੱਪ ਕਰਕੇ ਘਰਾਂ 'ਚ ਵੜ ਜਾਂਗੇ।
ਦੇਖਣ ਕੋਈ ਆਇਆ ਇਸ ਤੋਂ ਪਹਿਲਾਂ? ਦੇਖਣ ਆਇਆ ਇਹ ਸੜਕ ਨੂੰ?
ਕੋਈ ਦੇਖਣ ਵਾਸਤੇ ਨਹੀਂ ਆਉਂਦਾ ਜੀ। ਮੈਂ ਅੱਜ ਤੋਂ ਤਕਰੀਬਨ ਸੱਤ ਅੱਠ ਦਿਨ ਪਹਿਲਾਂ ਏਡੀਸੀ ਸਾਹਿਬ ਦੇ, ਨਵੇਂ ਏਡੀਸੀ ਸਾਹਿਬ ਆਏ ਆ, ਉਹਨਾਂ ਦੇ ਦਫ਼ਤਰ ਜਾ ਕੇ ਮੰਗ ਪੱਤਰ ਮੈਂ ਆਪਣਾ ਪਹਿਲਾਂ ਮੰਨ ਲਓ ਯਾਦ ਪੱਤਰ ਜੋ ਸਾਡੀਆਂ ਮੰਗਾਂ ਮੰਨ ਲਈਆਂ ਸੀ, ਉਹ ਯਾਦ ਪੱਤਰ ਮੈਂ ਅੱਜ ਤੋਂ ਦਸ ਦਿਨ ਪਹਿਲਾਂ ਏਡੀਸੀ ਦਫ਼ਤਰ ਦੇ ਵਿੱਚ ਜਾ ਕੇ ਦੇ ਕੇ ਵੀ ਆਇਆ, ਕਿਆ ਲਓ ਜੀ ਆਹ ਯਾਦ ਕਰੋ, ਇਹ ਚੀਜ਼ ਬਹੁਤ ਭਿਆਨਕ ਬਣੀ ਹੋਈ ਆ, ਸਾਡੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ, ਬਜ਼ੁਰਗਾਂ ਇੱਥੇ ਬੱਸਾਂ ਦੇ ਥੱਲੇ ਆ ਰਹੇ ਆ, ਬੁਰੇ ਹਾਲਾਤ ਆ, ਤੁਸੀਂ ਆ ਕੇ ਇੱਕ ਵਾਰੀ ਦੇਖੋ ਤੁਸੀਂ।
ਜੀ
ਪਰ ਕੋਈ ਇੱਥੇ ਦੇਖਣ ਵਾਸਤੇ ਵੀ ਨਹੀਂ ਆਉਂਦਾ। ਬਣਾਉਣ ਦੀ ਗੱਲ ਤਾਂ ਛੱਡੋ, ਟੈਂਡਰ ਦੀ ਗੱਲ ਦੇਖੋ। ਹੁਣ ਸਾਨੂੰ ਭਰੋਸਾ ਉਸ ਸਮੇਂ ਦਵਾਇਆ ਗਿਆ ਸੀਗਾ ਜਦੋਂ ਬੱਚੇ ਸਾਡੀ ਡੈਥ ਹੋਈ ਸੀ, ਉੱਥੇ ਧਰਨੇ ਲੱਗੇ ਆ, ਬਹੁਤ ਹਾਈਲਾਈਟ ਹੋਇਆ ਸੀ ਉਹ ਮਾਮਲਾ। ਉਦੋਂ ਸਾਨੂੰ ਇਹ ਆਖਿਆ ਸੀ ਵੀ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਟੈਂਡਰ ਲੱਗੂਗਾ, ਉਹ ਆਹ ਸੜਕ ਦਾ ਪਹਿਲੇ ਨੰਬਰ ਤੇ ਟੈਂਡਰ ਲੱਗਣਾ।
ਠੀਕ ਹੈ।
ਹੁਣ ਕੀ ਹੋਇਆ? ਪੰਜਾਬ ਸਰਕਾਰ ਦੀ ਗੱਲ ਛੱਡੋ, ਇਹਨਾਂ ਕੋਲੇ ਪੈਸਾ ਹੈ ਜਾਂ ਨਹੀਂ ਹੈ ਖਜ਼ਾਨੇ ਦਾ ਉਹ ਆਪਾਂ ਨੂੰ ਨਹੀਂ ਪਤਾ। ਕੇਂਦਰ ਸਰਕਾਰ ਵੱਲੋਂ ਸਪੈਸ਼ਲ ਅਸਿਸਟੈਂਟ ਫੰਡ ਆਏ ਆ, ਕਿਉਂਕਿ ਮੈਂ ਜਾਣਕਾਰੀ ਲੈਂਦਾ ਰਹਿਣਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚੋਂ, ਮੇਰੇ ਮਿੱਤਰ ਉੱਥੇ ਬੈਠੇ ਆ, ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਸਪੈਸ਼ਲ ਅਸਿਸਟੈਂਟ ਫੰਡ ਦੋ ਵਾਰੀ ਆ ਚੁੱਕੇ ਆ ਔਰ ਇਸ ਕੱਲੇ ਬਠਿੰਡੇ ਜ਼ਿਲ੍ਹੇ 'ਚ ਘੱਟ ਤੋਂ ਘੱਟ ਚਾਰ ਪੰਜ ਸੜਕਾਂ ਦਾ ਮੌੜ ਮੰਡੀ ਸਾਈਡ ਜਾਂ ਹੋਰ ਪਾਸੇ ਟੈਂਡਰ ਹੋਏ ਆ। ਇਹਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਜਗ੍ਹਾ ਤੇ ਇਹਨੂੰ ਪਤਾ ਨਹੀਂ ਕਿਹੜੇ ਆਧਾਰ ਦੇ ਉੱਤੇ ਰੱਖ ਕੇ ਬੈਠੇ। ਇੱਥੇ ਗੇੜਾ ਵੀ ਮਾਰਨੀ ਆਈ, ਟੈਂਡਰ ਲੱਗਣ ਦੀ ਤਾਂ ਗੱਲ ਵੱਖਰੀ ਹੈ, ਜਦੋਂ ਕਿ ਪਹਿਲ ਦੇ ਆਧਾਰ ਤੇ ਟੈਂਡਰ ਲੱਗਣਾ ਸੀ। ਹੁਣ ਅਸੀਂ ਅੱਜ ਇੱਥੇ ਤਾਂ ਕਰਕੇ ਇਕੱਠੇ ਹੋਏ ਵੀ ਜੇ ਅਸੀਂ ਫਿਰ ਲੋਕ ਜਿਹੜੇ ਲੰਘਣ ਵਾਲੇ ਆ, ਹੁਣ ਜਿਹੜੇ ਲੰਘਣ ਵਾਲੀ ਸੰਗਤ ਆ ਜਾਂ ਕੋਈ ਹੋਰ ਹੈ, ਉਹ ਵੀ ਸਾਡਾ ਸਾਥ ਦੇਣ ਵੀ ਹਾਲਾਤ ਲੰਘਣਾ ਤਾਂ ਇੱਥੇ ਹਰੇਕ ਨੇ ਹੈ, ਹਰੇਕ ਨੂੰ ਖਤਰਾ ਇੱਥੇ। ਸਾਰੇ ਅੱਜ ਸਾਡਾ ਸਾਥ ਦੇਣ ਤਾਂ ਕਿ ਸਾਨੂੰ ਧਰਨਾ ਨਾ ਲਾਉਣਾ ਪਵੇ। ਜਿੱਦੇ ਅਸੀਂ ਧਰਨਾ ਲਾ ਲਿਆ, ਇਕੱਠਾ ਹੋ ਕੇ ਇਲਾਕੇ ਨੇ ਸਾਰੇ ਨੇ ਇੱਥੇ ਆ ਕੇ ਬਹਿ ਗਏ ਅਸੀਂ, ਉਸ ਤੋਂ ਬਾਅਦ ਫਿਰ ਸਾਨੂੰ ਆਮ ਜਨਤਾ ਨੇ ਕਹਿਣਾ ਵੀ ਯਾਰ ਸਾਨੂੰ ਤੁਸੀਂ ਤੰਗ ਕਰਦੇ ਆ, ਵੀ ਹੁਣ ਸਾਰੇ ਜਾਣੇ ਤੰਗ ਆ ਆਪਾਂ, ਜਿਹੜਾ ਵੀ ਲੰਘਣ ਵਾਲਾ ਬੰਦਾ, ਹਰੇਕ ਬੰਦਾ ਟੋਇਆਂ ਦੇ ਵਿੱਚੋਂ ਲੰਘੂ ਤੰਗ ਹੀ ਹੋਊਗਾ। ਤਾਂ ਜੇ ਹੁਣ ਤੰਗ ਆਪਾਂ ਸਾਰੇ ਰਲ ਮਿਲ ਕੇ ਆਵਾਜ਼ ਚੱਕੋ, ਕੋਈ ਕਿਸੇ ਦਾ ਚੈਨਲ ਚੱਲਦਾ, ਕੋਈ ਕਿਸੇ ਦਾ ਪੇਜ ਚੱਲਦਾ, ਆਪਦੇ ਆਪਦੇ ਪੇਜ ਤੋਂ ਇੱਥੇ ਲੰਘਦੇ ਟੱਪਦੇ ਵੀਡੀਓ ਪਾਓ ਤਾਂ ਕਿ ਸਰਕਾਰ ਨੂੰ ਜਾਗ ਆਵੇ, ਪ੍ਰਸ਼ਾਸਨ ਨੂੰ ਜਾਗ ਆਵੇ। ਤੇ ਜੇ ਇਹ ਜਾਗੇ ਨਾ ਤੇ ਫਿਰ ਅਸੀਂ ਜਿਹਦੇ ਧਰਨਾ ਲਾਇਆ, ਫਿਰ ਆਮ ਲੋਕ ਇਹ ਨਾ ਕਹਿਣ ਸਾਨੂੰ ਪਰੇਸ਼ਾਨ ਕਰਦੇ ਆ। ਅਸੀਂ ਉਸ ਤੋਂ ਬਾਅਦ ਲਾਇਆ ਹੋਇਆ ਧਰਨਾ ਉਦੋਂ ਚੱਕਾਂਗੇ ਜਦੋਂ ਸੜਕ ਦੇ ਟੈਂਡਰ ਹੋ ਕੇ ਸੜਕ ਦਾ ਕੰਮ ਸ਼ੁਰੂ ਹੋ ਗਿਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਟੈਂਡਰ ਪੈਸਾ ਤੁਹਾਡੇ ਕੋਲੇ ਕੇਂਦਰ ਦੇ ਵਿੱਚੋਂ ਆਇਆ ਹੋਇਆ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਇਲਾਕੇ ਵੱਲੋਂ ਕਿ ਤੁਸੀਂ ਇਹ ਚੀਜ਼ ਨੂੰ ਪਹਿਲ ਦੇ ਆਧਾਰ ਦੇ ਉੱਤੇ ਲਓ। ਜੇ ਨਾ ਲਓਗੇ ਤੇ ਫਿਰ ਸਾਨੂੰ ਮਜਬੂਰ ਹੋ ਕੇ ਇੱਥੇ ਆਪਦੀਆਂ ਜਾਨਾਂ ਬਚਾਉਣ ਵਾਸਤੇ ਜੋ ਵੀ ਕਰਨਾ ਪਿਆ ਸਾਨੂੰ, ਉਹ ਅਸੀਂ ਕਰਨ ਦੇ ਵਾਸਤੇ ਤਿਆਰ ਰਵਾਂਗੇ।
ਜਿਹੜਾ ਇੱਥੋਂ ਕੇਰਾ ਲੰਘ ਜਾਂਦਾ, ਉਹਦੇ ਵਹੀਕਲ ਤੇ ਸਰੀਰ ਦੀ ਕੀ ਹਾਲਤ ਹੋ ਜਾਂਦੀ ਜਿਹੜਾ ਕੋਈ ਲੰਘ ਜੇ ਤਾਂ?
ਵਹੀਕਲ ਦੀ ਹਾਲਾਤ ਤਾਂ ਜੀ ਦੇਖੋ, ਇੱਕ ਪੈਂਚਰ ਵਾਲਾ ਬਾਈ ਇਧਰਲੇ ਪਾਸੇ ਬੈਠਾ ਇੱਕ ਪੈਂਚਰ ਵਾਲਾ ਬਾਈ ਉਧਰ ਬੈਠਾ।
ਜੀ,
ਬਸ ਇੱਥੋਂ ਗੱਡੀ ਜੇ ਆਏ ਨੂੰ ਜਾਂਦੀ ਹੈ ਤਾਂ ਉਧਰ ਜਾ ਕੇ ਪੈਂਚਰ ਲਵਾ ਕੇ ਲੈ ਕੇ ਜਾਂਦਾ ਅਗਲਾ, ਜਾਂ ਟਾਇਰ ਬਦਲੀ ਕਰਾ ਕੇ ਲੈ ਕੇ ਜਾਂਦਾ। ਆਹ ਸਾਹਮਣੇ ਬੈਠਾ ਉਹ ਦਾਣਾ ਮੰਡੀ ਦੇ ਨਾਲ ਇੱਥੇ ਹੈ। ਜੇ ਕੋਈ ਸਾਡਾ ਕਣਕ ਵਾਲਾ ਜਾਂ ਕੋਈ ਵੱਡਾ ਹੋਰ ਕੋਈ ਟਰੱਕ ਆਉਂਦਾ, ਉਹ ਵੀ ਪਲਟੀ ਹੋਣ ਦਾ ਡਰ ਹੈ। ਬਿਲਕੁਲ ਬ੍ਰੇਕ ਦੇ ਉੱਤੇ ਪੈਰ ਦੱਬ ਕੇ ਪਹਿਲੇ ਗੇਅਰ ਦੇ ਵਿੱਚ ਹੀ ਲੰਘਦੇ ਆ। ਆਹ ਆਪਣੇ ਦਾਣਾ ਮੰਡੀ ਦੇ।
ਹਾਂਜੀ ਬਾਈ।
ਹਰ ਰੋਜ਼ ਪ੍ਰਾਈਵੇਟ ਬੱਸਾਂ ਦੀ ਆਵਾਜਾਈ ਕਾਫੀ ਹੈ ਇੱਥੇ। ਹਰ ਰੋਜ਼ ਇੱਕ ਨਾ ਦੋ ਰਸਤੇ ਦੇ ਵਿੱਚ ਬੱਸਾਂ ਇੱਥੇ ਰੁਕਦੀਆਂ ਹੀ ਰੁਕਦੀਆਂ, ਕੋਈ ਨਾ ਕੋਈ ਗੱਡੀ ਖਰਾਬ ਹੋ ਗਈ।
ਠੀਕ ਹੈ। ਖਰਾਬੀ ਕਾਰਨ।
ਇੰਨਾ ਰੋਡ ਟੁੱਟਿਆ ਹੋਇਆ ਕਿ ਇਹਨੂੰ ਪੰਜ ਸਾਲ ਹੋ ਗਏ, ਕਿਸੇ ਨੇ ਪੁੱਛਿਆ ਹੀ ਨਹੀਂ ਅਜੇ ਤੱਕ। ਹਰੇਕ ਦੇ ਧਿਆਨ 'ਚ ਆ, ਹਰ ਮੇਨ ਰਸਤਾ ਇਹ, ਪਰ ਬਠਿੰਡੇ ਤੋਂ ਅੰਮ੍ਰਿਤਸਰ, ਜੈਤੋ, ਕੋਟਕਪੂਰਾ ਹੁੰਦੇ ਇਹ ਹਾਈਵੇ 'ਤੇ ਚੱਲਦਾ ਹੋਇਆ ਜੀ।
ਹੂੰ ਇਹ ਮੁੱਖ ਬਠਿੰਡੇ ਤੋਂ ਅੰਮ੍ਰਿਤਸਰ ਇਹੀ ਜੋੜਦਾ ਹੈਗਾ, ਪਹਿਲਾਂ ਹਾਈਵੇ ਤਾਂ ਬਾਅਦ ਚ ਬਣਿਆ।
ਅਤੇ ਟਰੱਕਾਂ ਦਾ, ਵੱਡੇ ਟਰਾਲਿਆਂ ਦਾ ਆਉਣਾ ਜਾਣਾ ਜ਼ਿਆਦਾ ਹੋ ਕੇ ਜੀ। ਅਤੇ ਸਾਡੀ ਸਾਰਿਆਂ ਨੂੰ ਅਪੀਲ ਆ ਵੀ ਇਹ ਹੁਣ।
ਬਾਈ ਜੀ, ਇਹ ਬੰਦਾ ਸਾਡੇ ਪਿੰਡ ਦਾ ਜੀ, ਇਹਦੇ ਵੀ ਇੱਥੇ ਹੀ ਸੱਟ ਵੱਜੀ ਹੈ ਜੀ, ਇੱਥੇ ਡਿੱਗ ਗਿਆ ਜੀ।
ਜੀ, ਬਾਪੂ ਆ ਕੀ ਕੀ ਹੋਇਆ ਇਹ?
ਆ ਮੋਢਾ ਟੁੱਟ ਗਿਆ ਜੀ, ਕਾਰ ਵੱਜ ਗਈ ਇਹਦੇ ਚ, ਹਾਂਜੀ।
ਟੁੱਟ ਗਿਆ ਮੋਢਾ ਇੱਥੇ ਸੜਕ ਤੇ?
ਨਾ ਸੜਕ ਭੀੜੀ ਹੋਣ ਕਾਰਨ ਹੀ ਉਹ ਜਿਹੜੇ ਲਾਲ ਗੋਦਾਮ ਹੈ ਜੀ, ਉੱਥੇ ਹੋਇਆ ਐਕਸੀਡੈਂਟ ਇਹ।
ਜੀ, ਉੱਥੇ ਹੋਇਆ ਇਹ।
ਹਾਂਜੀ,
ਇਹ ਅਕਸਰ ਹੁੰਦੇ ਹੋਣਗੇ ਉੱਥੇ ਆ ਹਾਦਸੇ ਤਾਂ
ਡੇਲੀ ਹੁੰਦੇ ਰਹਿੰਦੇ ਜੀ, ਡੇਲੀ ਹੁੰਦੇ ਰਹਿੰਦੇ ਆ ਇਹ।
ਬਾਈ ਜੀ, ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ।
ਦੇਖੋ ਕੀ
ਆਹ ਦਾਣਾ ਮੰਡੀ ਹੈ ਜੀ ਨਾਲ, ਇਹ ਘੱਟੋ ਘੱਟ ਵੀਹ ਪੱਚੀ ਪਿੰਡ ਲੱਗਦੇ ਜੀ ਇਹਨੂੰ ਦਾਣਾ ਮੰਡੀ ਨੂੰ।
ਜੀ।
ਝੋਨੇ ਵੇਲੇ ਵੀ ਅਸੀਂ ਟਰਾਲੀਆਂ ਸਾਰੀਆਂ ਪਲਟਦੀਆਂ ਰਹੀਆਂ ਜੀ ਇੱਥੇ, ਤੇ ਹੁਣ ਕਣਕ ਦਾ ਸੀਜ਼ਨ ਆਉਣ ਵਾਲਾ ਜੀ, ਕੋਈ ਬਾਤ ਨਹੀਂ ਪੁੱਛਦਾ। ਪਹਿਲਾਂ ਟਾਕੀਆਂ ਹੀ ਲਾਤੀਆਂ ਸੀਗੀਆਂ ਜੀ, ਉਹ ਤੀਜੇ ਦਿਨ ਹੀ ਉਖੜ ਗਈਆਂ ਜੀ ਇਹਦੀਆਂ ਟਾਕੀਆਂ ਹੀ। ਜਿਹੜਾ ਆਉਂਦਾ ਕਿਤੇ ਨਾ ਕਿਤੇ ਕੋਈ ਟਾਕੀ ਲਾ ਜਾਂਦਾ, ਕਿਤੇ ਨਾ ਕੋਈ ਟਾਕੀ ਲਾ ਜਾਂਦਾ।
ਹੁਣ ਤਾਂ ਟਾਕੀ ਲੱਗਣ ਵਾਲੀ ਵੀ ਨਹੀਂ ਰਹੀ ਇਹ।
ਹੁਣ ਟਾਕੀ ਲੱਗਣ ਵਾਲੀ ਵੀ ਨਹੀਂ ਰਹੀ ਜੀ। ਹੁਣ ਹੁਣ ਲਾਉਣ ਕਿੱਥੇ, ਜੋ ਟਾਕ ਟਾਕੀਆਂ ਲੱਗਣ ਵਾਲਾ ਥਾਂ ਨਹੀਂ ਰਿਹਾ ਜੀ।
ਕੁੜਤਾ ਹੀ ਪਾੜ ਗਿਆ, ਟਾਕੀ ਕਾਹਦੇ ਲਾਊ?
ਇਹਦੇ ਕਾਰਨ ਬਾਈ,
ਉਹ ਕੁੜਤਾ ਹੀ ਪਾੜ ਗਿਆ, ਟਾਕੀ ਕਾਹਦੇ ਲਾਊ, ਸਾਰੀ ਟੁੱਟ ਗਈ।
ਇਹਦੇ ਕਾਰਨ ਮੰਡੀ ਦੀ ਸਾਰੀ ਸੜਕ ਟੁੱਟ ਗਈ। ਮੰਡੀ ਦੇ ਵਿੱਚ ਦੀ ਗੇੜਾ ਕੱਢ ਕੇ ਉਹ ਸਾਰੇ ਮੰਡੀ ਵਿੱਚ ਦੀ ਜਾਂਦੇ ਆ ਜੀ
ਲੋਕ ਮੰਡੀ ਵਿੱਚ ਦੀ ਲੰਘਦੇ ਹੋਣਗੇ।
ਮੰਡੀ ਵਿੱਚ ਜਾਂਦੇ ਆ।
ਰਾਤ ਨੂੰ।
ਮੰਡੀ ਮੰਡੀ ਦੇ ਹਾਲਾਤ ਇਹ ਦੱਸਣਗੇ ਤੁਹਾਨੂੰ।
ਅੱਛਾ ਇਹ ਵੀ ਹੈ, ਅੱਛਾ ਸ਼ਹਿਰ ਦੇ ਵਿੱਚ ਇਹ ਵੀ ਹੈ ਕਿ ਇਹਦੇ ਕਾਰਨ ਸ਼ਹਿਰ ਵਿੱਚ ਬਹੁਤ ਟ੍ਰੈਫਿਕ ਹੁੰਦਾ, ਉਹ ਲੋਕ ਲੰਘਦੇ ਹੋਣਗੇ ਵਿੱਚ ਦੀ।
ਹਾਂ ਹਾਂ, ਇਹ ਤੇ ਇਧਰੋਂ ਸਾਰੀਆਂ ਸਾਡੀ ਇੱਥੇ ਦਾਣਾ ਮੰਡੀ, ਸਾਡੇ ਆੜ੍ਹਤ ਦਾ ਕੰਮ ਆ ਜੀ। ਸਾਡਾ ਇੱਥੇ ਕੰਮਾਂ ਦਾ ਬੁਰਾ ਹਾਲ ਹੋ ਗਿਆ। ਇੱਥੇ ਜ਼ਿਮੀਂਦਾਰ ਇੱਥੇ ਫਸਲ ਨਹੀਂ ਲਿਆ ਕੇ, ਕਿਉਂਕਿ ਆਹ ਸੜਕ ਬਹੁਤ ਟੁੱਟੀ ਹੋਈ ਹੈ, ਟਾਇਰ ਅਗਲੇ ਪਾੜ ਜਾਂਦੇ, ਟਰਾਲੀਆਂ ਪਾੜ ਜਾਂਦੀਆਂ ਜੀ। ਹਾਂ, ਤੇ ਤੇ ਸਾਡੀ ਬਹੁਤ ਜੋ ਮੰਗ ਹੈ ਵੀ ਇਹ ਸੜਕ ਬਣਾਈ ਜਾਵੇ ਜੀ।
ਅੱਛਾ ਜੀ, ਇਹ ਇਹ ਜਿਹੜੇ ਆਪਣੇ ਕੋਈ ਰਿਸ਼ਤੇ ਰੁਸ਼ਤੇਦਾਰ ਆਉਂਦੇ ਹੋਣਗੇ, ਉਹ ਵੀ ਕਹਿੰਦੇ ਹੋਣਗੇ ਕਿ ਯਾਰ ਤੁਹਾਡਾ ਆਹ ਨਿਕਲਿਆ ਕੋੜ।
ਇਹ ਰਿਸ਼ਤੇਦਾਰ ਤਾਂ ਸਾਨੂੰ ਬਹੁਤ ਟੀਚਰਾਂ ਕਰਦੇ ਆ ਜੀ। ਪਹਿਲੀ ਗੱਲ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ, ਕਹਿੰਦਾ ਥੋੜੀਆਂ ਟੁੱਟੀਆਂ ਸੜਕਾਂ ਯਾਰ, ਅਸੀਂ ਕੀ ਅੱਗੇ ਉੱਤੇ। ਬੜਾ ਬੁਰਾ ਹਾਲ ਆ ਜੀ, ਕੋਈ ਨਾ ਦਾ ਜੇ ਮੀਂਹ ਪੈ ਜੇ ਇਹ ਚ ਕਿਸ਼ਤੀ ਛੱਡਣੀ ਪਊ ਜੀ, ਕਿਸ਼ਤੀ ਨਾਲ ਤਾਂ ਬੰਦਾ ਆਰ ਪਾਰ ਹੋ ਜਾਊਗਾ। ਇੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ ਜੀ, ਗੱਡੀ ਤਾਂ ਲੰਘਦੀ ਕੋਈ ਨਹੀਂ ਗੀ।
ਨਹੀਂ ਹੁੰਦਾ।
ਆਹ ਦੇਖ ਲਓ ਜੀ, ਸਾਰੀ ਟ੍ਰੈਫਿਕ ਆਈ ਜਾਂਦੀ ਆ, ਕਿਵੇਂ ਦਾੜ ਦਾੜ ਵੱਜਦੀਆਂ ਗੱਡੀਆਂ ਜੀ।
ਬਿਲਕੁਲ। ਅੱਛਾ, ਜਿਹੜਾ ਜਿਵੇਂ ਆਪਣੇ ਕਹਿੰਦੇ ਆ ਕਿ ਬੰਦਾ ਹਰ ਕੋਈ ਟੈਕਸ ਦੇਣ ਲੱਗ ਜਾਂਦਾ ਸਵੇਰੇ ਉੱਠਣ ਤੋਂ ਲੈ ਕੇ ਸੌਣ ਤੱਕ, ਪਰ ਉਹ ਟੈਕਸ ਲੱਗ ਕਿੱਥੇ ਰਿਹਾ, ਕੀ ਲੱਗਦਾ ਤੁਹਾਨੂੰ?
ਬਹੁਤ ਟੈਕਸ ਜੀ, ਹੁਣ ਇਹ ਕੀ ਕੱਗੇ ਟੈਕਸ ਬਾਰੇ ਜੀ, ਬਸ।
ਢਾਈ ਕਰੋੜ ਦੇ ਇਹਨਾਂ ਨੇ ਆਪਦੀਆਂ ਗੱਡੀਆਂ ਹੀ ਲੈ ਲਈਆਂ ਜੀ, ਉਹ ਟੈਕਸ 'ਚ ਹੀ ਲਈਆਂ।
ਹਾਂਜੀ।
ਢਾਈ ਕਰੋੜ ਦੇ ਇਹਨਾਂ ਨੇ ਆਪਦੀਆਂ ਗੱਡੀਆਂ ਲਈਆਂ ਹੁਣ ਫਾਰਚੂਨਰ ਨਾਲ, ਉਹ ਟੈਕਸ 'ਚ ਹੀ ਲਈਆਂ ਲੋਕਾਂ।
ਹਾਂ ਹੂੰ
ਪਹਿਲਾਂ ਜਦੋਂ ਸਰਕਾਰ ਬਣੀ ਬਣੀ ਆ ਉਦੋਂ ਵੀ ਗੱਡੀਆਂ ਨਵੀਆਂ ਲਈਆਂ ਇਹਨਾਂ ਨੇ ਫਾਰਚੂਨਰਾਂ ਸਾਰੀਆਂ, ਤੇ ਹੁਣ ਫੇਰ ਲਈਆਂ ਭਗਵੰਤ ਮਾਨ ਸਰਕਾਰ ਨੇ।
ਜੀ। ਵੀ ਗੱਡੀਆਂ ਨਵੀਆਂ ਲੈ ਲਈਆਂ, ਸੜਕ ਨਹੀਂ ਬਣਾਈ, ਗੱਡੀਆਂ ਚੰਗੀਆਂ ਲੈ ਲਈਆਂ।
ਗੱਡੀਆਂ ਨਵੀਆਂ ਲੈ ਲਈਆਂ ਇਹਨਾਂ ਨੇ ਆਪਦੀਆਂ, ਚੰਗੀਆਂ ਗੱਡੀਆਂ ਲੈ ਲਈਆਂ, ਲੋਕਾਂ ਦਾ ਕੋਈ ਨਹੀਂ ਮਰੇ ਕੋਈ ਜੀਵੇ।
ਤੇ ਤੁਹਾਡੀਆਂ ਗੱਡੀਆਂ ਦਾ ਕੀ ਹਾਲ ਹੁੰਦਾ ਇੱਥੇ?
ਹੈ ਸਾਡੀਆਂ ਗੱਡੀਆਂ ਟੁੱਟ ਜਾਂਦੀਆਂ ਸਾਲ ਛੇ ਮਹੀਨਾ, ਇਹਨਾਂ ਦੇ ਟਾਇਰ ਖਤਮ ਇਹਨਾਂ ਦੇ, ਹੈ
ਤੁਹਾਡੀਆਂ ਗੱਡੀਆਂ ਦਾ ਕੀ ਬਣਦਾ ਇੱਥੇ ਫਿਰ?
ਅੱਜ ਤਾਂ ਕੁਆੜੀਆਂ ਤੋਂ ਕੁਆੜੀਆਂ ਤੋਂ ਲੈ ਕੇ ਪਾਉਣ ਵਾਲੇ ਆ ਸਮਾਨ ਜੀ, ਕੁਆੜੀਆਂ ਤੋਂ ਲੈ ਕੇ ਇੱਥੋਂ ਜਿੰਨੇ ਕੁਆੜੀਏ ਹੁੰਦੇ ਆ ਉਹਨਾਂ ਤੋਂ ਕਿਤੇ ਚਿਮਟਾ ਪਵਾ ਲਿਆ, ਕਿਤੇ ਟਾਇਰ ਪਵਾ ਲਿਆ।
ਕੋਈ ਆਉਂਦਾ ਹੀ ਨਹੀਂ ਪਹਿਲੀ ਗੱਲ ਤਾਂ ਇੱਧਰ। ਹਾਂ।
ਅਸੀਂ ਤਾਂ ਇਸ ਕੋਲ ਜੋਗ ਰਹੇ ਹਾਂ।
ਟੁੱਟਿਆ ਰਹਿੰਦਾ, ਉਹਨਾਂ ਦਾ ਕੰਮ ਤਾਂ ਵਧੀਆ ਚੱਲਦਾ ਹੋਊਗਾ, ਉਹਨਾਂ ਦਾ ਕੰਮ ਵਧੀਆ ਚੱਲਦਾ ਹੋਊ ਇਹਦੇ ਨਾਲ, ਬਾਕੀ ਲੋਕ ਤੰਗ ਨੇ।
ਨਵੀਆਂ ਤਾਂ ਗੱਡੀਆਂ ਆਉਂਦੀਆਂ ਨਹੀਂ ਸਾਡੇ ਕੋਲ। ਉਹਨਾਂ ਦਾ ਵਧੀਆ ਚੱਲਦਾ ਹੈ, ਹਾਂਜੀ, ਉਹਨਾਂ ਦਾ ਵਧੀਆ ਚੱਲਦਾ, ਬਾਕੀ ਤਾਂ ਤੰਗ ਹੀ ਆ।
ਹਾਂ ਬਿਲਕੁਲ। ਤਾਂ ਇੱਕ ਤਸਵੀਰ ਤੁਸੀਂ ਹੋਰ ਦੇਖ ਰਹੇ ਹੋ ਜਿਹੜੇ ਵਹੀਕਲ ਨੇ ਲੰਘਦੇ। ਬਾਈ ਰੋਕਿਓ ਜੀ ਇੱਕ ਮਿੰਟ। ਬਾਈ ਆਹ ਜਿਹੜੀ ਸੜਕ ਹੈ ਇਹਦੇ ਬਾਰੇ ਤੁਹਾਡਾ ਕੁਝ ਕਹਿਣਾ? ਕਿੰਨੇ ਕੁ ਵਾਰ ਲੰਘਦੇ ਦਿਨ ਚ ਇੱਥੋਂ?
ਅਸੀਂ ਤਾਂ ਦਸ ਬਾਰਾਂ ਵਾਰ ਲੰਘਦੇ ਹਾਂ ਵੀਰੇ, ਬਹੁਤ ਹੀ ਬੁਰੇ ਹਾਲ ਹੈ ਇਹਦੇ ਬਾਰੇ। ਕੋਈ ਕੋਈ ਹਾਂ।
ਕੀ ਆਕੀ ਯਾਰ, ਅੱਕੇ ਪਏ ਸੀ ਯਾਰ।
ਬੁਰਾ ਹਾਲ ਆ ਭੈਣ ਨਾਲ, ਪੂਰੇ ਅੱਕੇ ਪਏ ਆ ਬਈ।
ਅੱਕੇ ਪਏ ਹੋ? ਟੈਨਸ਼ਨ 'ਚ ਹੋ ਜਾਂਦੇ ਹੋਵੋਗੇ ਲੰਘ ਕੇ ਇੱਥੋਂ ਕਿਰਾਂ ਦਾ।
ਬਾਈ ਯਾਰ ਮਾਣੀ ਅੱਕਿਆ ਰੋਣ ਲੱਗ ਗਿਆ ਇਸ ਟਾਈਮ, ਮਾਣੀ ਅੱਕਿਆ ਹਟਦਾ ਭੈਣ ਯਾਰ,
ਬਹੁਤ ਐਕਸੀਡੈਂਟ, ਹਾਂ ਐਕਸੀਡੈਂਟ ਹੁੰਦੇ ਆ ਵੀਰੇ ਬਹੁਤ ਜ਼ਿਆਦਾ ਯਾਰ ਇੱਥੇ ਜੋ ਘੁੰਮ ਆ ਜਾਂਦਾ ਹੈਗਾ।
ਬਹੁਤ ਬੁਰਾ ਹਾਲ ਆ ਯਾਰ।
ਹਾਂ, ਤਾਂ ਗੱਡੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿ ਗੱਡੀ ਅਕਸਰ ਕਹਿੰਦੇ ਆ ਕਿ ਗੱਡੀਆਂ ਚੰਗੀਆਂ ਨੇ, ਭਜਾਉਂਦੇ ਬਹੁਤ ਆ ਲੋਕ, ਪਰ ਇੱਥੇ ਕੋਈ ਚਾਹ ਕੇ ਵੀ ਤੋਰ ਨਹੀਂ ਸਕਦਾ। ਆ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਗੱਲ ਕਰ ਸਕਦੇ ਤੁਹਾਡੇ ਨਾਲ? ਆ ਸੜਕ ਬਾਰੇ ਕੀ ਕਹਿਣਾ, ਕਿੰਨੇ ਕੁ ਵਾਰ ਲੰਘੇ ਹੋ ਇੱਥੋਂ ਪਹਿਲਾਂ?
ਹਾਂਜੀ ਹਾਂਜੀ। ਇਹ ਸਾਡਾ ਪਿੰਡ ਹੀ ਇੱਧਰ ਆ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਆ। ਸਾਡੇ ਸਾਡਾ ਕਾਰਾਂ ਦੇ ਟਾਇਰ ਫਟ ਗਏ ਅਤੇ ਐਕਸੀਡੈਂਟ ਵੀ ਹੋ ਗਏ ਦੋ ਤਿੰਨ, ਮੋਟਰਸਾਈਕਲਾਂ ਦੇ ਵੀ ਹੋਏ ਆ। ਬਹੁਤ ਬੁਰਾ ਹਾਲ ਆ, ਸਰਕਾਰ ਨੂੰ ਧਿਆਨ।
ਮੋਟਰ ਮੋਟਰਸਾਈਕਲ ਤੇ ਉਹਨੇ ਨਾ ਮਗਰ ਜਵਾਕ ਹੁੰਦੇ ਬਾਈ, ਦੋ ਤਿੰਨ ਵਾਰ ਮੈਂ ਡਿੱਗ ਪਿਆ ਇੱਥੇ।
ਹਾਂ, ਬਹੁਤ ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ ਆ ਜੀ, ਬਹੁਤ।
ਠੀਕ ਹੈ, ਤੇ ਬੁਰਾ ਹਾਲ ਆ। ਉਧਰੋਂ ਵੱਡੀਆਂ ਚੀਜ਼ਾਂ ਦੇ ਉੱਪਰ
ਰੋਟੀ ਪਾਣੀ ਹਜਮ ਹੋ ਜਾਂਦਾ ਇੱਥੇ?
ਰੋਟੀ ਪਾਣੀ ਉਹ ਤਾਂ ਇਹ ਤਾਂ ਢੂਹੀਆਂ ਡਿਸਕਾਂ ਹਿੱਲ ਗਈਆਂ ਜੀ।
ਦੁੱਬਰ ਹੋਇਆ ਪਿਆ ਰੋਟੀ ਪਾਣੀ।
ਡਿਸਕਾਂ ਲਾ ਦਈਆਂ ਨੇ ਇਹ ਹਾਲਾਤ।
ਹੋਰ ਹੋਰ ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਸਾਲਾਂ ਤੋਂ ਆਈ?
ਇਹ ਤਾਂ ਮੈਨੂੰ ਲੱਗਦਾ ਪਿੰਡ ਦੇਖੀ ਨਹੀਂ ਕਦੇ,
ਅਸੀਂ ਤਾਂ ਜਦੋਂ ਵੇਹਣੇ ਆ, ਜਦੋਂ ਵੇਹਣੇ ਇਹੀ ਹੁੰਦਾ ਜੀ।
ਜ਼ਿੰਦਗੀ ਦੇਖੀ ਨਹੀਂ ਤੁਸੀਂ ਆਪਦੀ?
ਬਣੀ ਨਹੀਂ ਦੇਖੀ ਕਦੇ ਇਹ।
ਠੀਕ ਹੈ,
ਬਾਈਪਾਸ ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ ਮਾੜਾ।
ਬਿਲਕੁਲ ਬਿਲਕੁਲ। ਤਾਂ ਗੱਲਬਾਤ ਲਗਾਤਾਰ ਕਰਦੇ ਹਾਂ। ਥੱਲੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਖੱਡਿਆਂ ਦੇ ਵਿੱਚ ਸੜਕਾਂ ਨੇ, ਤਾਂ ਇੱਥੇ ਸੜਕ ਵੀ ਨਹੀਂ ਰਹੀ, ਹੁਣ ਖੱਡੇ ਹੀ ਖੱਡੇ ਨਜ਼ਰ ਆਉਂਦੇ ਆ ਤੇ ਜਿਹੜਾ ਕੋਈ ਲੰਘਦਾ ਇੱਥੋਂ ਉਹਦਾ ਸਾਰਾ ਕੋਈ ਹਿੱਲ ਜਾਂਦਾ। ਸਤਿ ਸ਼੍ਰੀ ਅਕਾਲ ਜੀ, ਗੱਲ ਕਰ ਸਕਦੇ ਤੁਹਾਡੇ ਨਾਲ? ਇਹ ਸੜਕ ਬਾਰੇ ਕੀ ਕਹਿਣਾ, ਤੁਸੀਂ ਇੱਥੋਂ ਲੰਘ ਰਹੇ ਹੋ ਪਹਿਲਾਂ?
ਸੜਕ ਦਾ ਬਹੁਤ ਬੁਰਾ ਹਾਲ ਹੈ ਜੀ।
ਹੂੰ
ਗੱਡੀਆਂ ਦੇ ਟਾਇਰ ਪਾਟ ਜਾਂਦੇ ਆ ਇੱਥੋਂ ਲੰਘਦੇ ਜਦੋਂ ਜੀ।
ਟਾਇਰ ਪਾੜ ਜਾਂਦੇ ਆ, ਮਜਬੂਰੀ ਬਸ ਲੰਘਣਾ ਪੈਂਦਾ ਤੁਹਾਨੂੰ ਇੱਧਰੋਂ।
ਹਾਂ ਹਾਂ ਜੀ, ਲੰਘਣਾ ਪੈਂਦਾ ਜੀ ਬਸ ਇੱਥੋਂ ਦੀ।
ਹਾਂ, ਆਉਣਾ ਜਾਣਾ ਔਖਾ ਹੁੰਦਾ ਹਨਾ ਇੱਧਰੋਂ।
ਹਾਂ ਜੀ, ਬਹੁਤ ਔਖਾ ਜੀ।
ਹਾਂ, ਰੋਟੀ ਪਾਣੀ ਹਜਮ ਹੋ ਜਾਂਦਾ ਇੱਥੇ?
ਹੂੰ, ਪੂਰਾ ਪੂਰਾ ਜੀ, ਮੈਂ ਕਹਿੰਦਾ ਗੱਲ ਨਹੀਂ ਛੱਡ ਤੁਸੀਂ।
ਹਾਂ,
ਹਾਂ, ਪਾਊਡਰ ਵੀ ਫਰੀ ਲੱਗਦਾ ਜੀ ਬਹੁਤ।
ਬਿਲਕੁਲ। ਤਾਂ ਅਕਸਰ ਕਹਿੰਦੇ ਆ ਕਿ ਲੋਕਾਂ ਨੂੰ ਮਿੱਟੀ ਨਾਲ ਜੁੜ ਕੇ ਰਹਿਣਾ ਚਾਹੀਦਾ, ਪਰ ਇੱਥੇ ਲੋਕ ਮਿੱਟੀ ਨਾਲ ਲਿਬੜ ਕੇ ਰਹਿੰਦੇ ਆ। ਇੰਨੀ ਇੱਥੇ ਮਿੱਟੀ ਉੱਡ ਰਹੀ ਹੈ, ਮਿੱਟੀ ਨਾਲ ਪੂਰਾ ਜੋੜਿਆ ਹੋਇਆ ਸੜਕ ਨੇ, ਜਿਹੜਾ ਕਿਰਾ ਇੱਥੇ ਪੰਜ ਮਿੰਟ ਖੜ ਜਾਵੇ ਤਾਂ ਕਾਲਾ ਬੰਦਾ ਵੀ ਇੱਥੇ ਗੋਰਾ ਹੋ ਜਾਂਦਾ ਮਿੱਟੀ ਨਾਲ। ਕਿਵੇਂ, ਠੀਕ ਹੈ? ਸੜਕ ਕਿਵੇਂ ਆ ਇਹ?
ਬਾਹਲੀ ਗੰਦੀ ਹੈ।
ਬਾਹਲੀ ਗੰਦੀ ਹੈ। ਲੰਘਦੇ ਆ ਲੋਕ ਕਿਵੇਂ, ਕੀ ਕੁਛ ਹੁੰਦਾ ਇੱਥੇ?
ਬਾਈ ਟੈਂਟ ਹੁੰਦਾ ਬਈ।
ਐਕਸੀਡੈਂਟ ਹੁੰਦੇ ਆ? ਠੀਕ ਹੈ। ਤਾਂ ਦੇਖ ਸਕਦੇ ਹੋ ਕਿ ਹੁਣ ਇਸ ਤੋਂ ਬਾਅਦ ਕਣਕ ਦਾ ਸੀਜ਼ਨ ਹੈ।
ਇਹਨਾਂ ਦੀ ਇਹਨਾਂ ਦੀ ਦਿਹਾੜੀ ਵਧੀਆ ਬਣ ਜਾਂਦੀ ਆ। ਲੋਡਰ ਖਾਓ ਜੀ, ਆ ਆਈ ਜਾਂਦਾ। ਜਦੋਂ ਮੀਂਹ ਪੈ ਜਾਂਦਾ ਇਹਨਾਂ ਦੀ ਦਿਹਾੜੀ ਵਧੀਆ ਬਣ ਜਾਂਦੀ ਹੈ ਗੱਡੀਆਂ ਧੱਕਣ ਵਾਸਤੇ।
ਇਹ ਗੱਡੀਆਂ ਧੱਕਦੇ ਆ।
ਹਾਂਜੀ, ਇਹ ਗੱਡੀਆਂ ਨੂੰ ਇਹ ਬਸ ਇੱਥੇ ਹੀ ਰਹਿੰਦੇ ਆ ਇਹ।
ਹਾਂ, ਤਾਂ ਟਰਾਲੇ ਵਾਲੇ ਦੇਖ ਸਕਦੇ ਹੋ ਕਿ ਇਹਨਾਂ ਦਾ ਵੀ ਹੁਣ ਇਸ ਤੋਂ ਬਾਅਦ ਸੀਜ਼ਨ ਆਉਣਾ ਹੈ, ਟਰਾਲੀਆਂ ਟਰੈਕਟਰ ਬਹੁਤ ਆਉਣਗੇ, ਕਿਉਂਕਿ ਕਣਕ ਦਾ ਜਿਹੜਾ ਸਮਾਂ ਆ, ਹੁਣ ਮੰਡੀਆਂ ਵਿੱਚ ਕਣਕ ਨੇ ਆਉਣਾ ਤੇ ਉਹਨਾਂ ਨੇ ਉਹ। ਬਾਪੂ ਜੀ, ਇਹ ਸੜਕ ਬਾਰੇ ਕੀ ਕਹਿਣਾ ਪਹਿਲਾਂ ਤੁਹਾਡਾ ਇੱਥੇ?
ਸੜਕ ਬਾਰੇ ਕੀ ਆ, ਬੈਟਰੀ ਮੁੱਕ ਗਈ, ਹੁਣ ਰੋਡ ਕੇ ਜਾਊਂਗਾ। ਬੈਟਰੀ ਵਾਲੀ ਸਕੂਟਰੀ ਸੀ, ਇਹ ਟੁੱਟਣਾ, ਸੜਕ ਟੁੱਟੀ ਕਰਕੇ ਬੈਟਰੀ ਵੱਧ ਮੱਚ ਗਿਆ, ਮਗਰ ਸਵਾਰੀ ਵੀ ਤਾਰ ਕੇ ਆਇਆ, ਕੱਲੀ ਸਵਾਰੀ ਲੈ ਕੇ ਜਾਂਦਾ।
ਹਾਂ, ਅੱਛਾ, ਜ਼ੋਰ ਵੱਧ ਲੱਗਦਾ ਹੋਊ ਇਹਦਾ।
ਜ਼ੋਰ ਵੱਧ ਲੱਗਦਾ, ਟੁੱਟੀ ਕਰਕੇ ਟੋਆ ਕਿਤੇ ਤਾਂਹ ਨੂੰ ਚੜ੍ਹ ਗਈ, ਕਿਤੇ ਠਾਹ ਨੂੰ ਚੜ੍ਹ ਗਈ।
ਹਾਂ, ਆ ਜਿਵੇਂ ਆਪਾਂ ਵਹੀਕਲ ਲੈਂਦੇ, ਉਹ ਗਰੰਟੀਆਂ ਬਹੁਤ ਦਿੰਦੇ ਆ, ਇੱਥੇ ਮੁੱਕ ਜਾਂਦੀਆਂ ਗਰੰਟੀਆਂ?
ਹੁਣ ਹਾਰ ਕੇ ਤੋਰ ਕੇ ਜਾਊਂਗਾ ਪਿੰਡ। ਗਾਰੰਟੀ ਕੋਈ ਗਾਰੰਟੀ, ਮੰਡੀ ਆ ਗਈ, ਹੁਣ ਜਾਂਦਾ ਕਿਵੇਂ ਲਿਜਾਵਾਂ, ਹੁਣ ਬੈਟਰੀ ਮੁੱਕ ਗਈ, ਹੁਣ ਤੋਰ ਕੇ ਜਾਊਂ, ਇੱਕ ਸਵਾਰੀ ਤਾਰ ਕੇ ਆਇਆ ਪਿੱਛੇ।
ਹਾਂ, ਕੋਈ
ਇਹ ਸੜਕ
ਸਾਡੇ ਤਾਂ ਜੀ
ਤਾਂ ਹੱਲ ਹੁੰਦਾ ਰਹਿੰਦਾ ਹੈ।
ਸੜਕ ਟੁੱਟੀ ਕਰਕੇ।
ਸਕੂਟਰ ਗਾੜੀਆਂ ਸਾਡੇ ਕਰੰਟ ਕਹਿੰਦੇ ਨੂੰ ਹਟ ਗਏ, ਕਹਿੰਦੇ ਗਾਰੰਟੀ ਕੋਈ ਨਹੀਂ, ਸਕੂਟਰੀ ਲੈ ਜਾਓ, ਚਾਰ ਦਿਨਾਂ ਟੁੱਟ ਜਾਂਦੀ ਹੈ ਜੋ ਇੱਥੇ ਲਿਆਉਣੇ ਆ। ਬੁਰਾ ਹਾਲ ਆ ਜੀ ਇੱਥੇ।
ਬੁਰਾ ਹਾਲ ਆ। ਤਾਂ ਬਾਪੂ ਦੀ ਸਕੂਟਰੀ ਦੀ ਬੈਟਰੀ ਇੱਥੇ ਮੁੱਕ ਗਈ ਹੈ। ਤਾਂ ਉਧਰੋਂ ਇੱਕ ਬੱਸ ਵੀ ਦੇਖ ਸਕਦੇ ਹੋ ਤਸਵੀਰ ਕੇ, ਬੱਸਾਂ ਇੱਥੋਂ ਬਹੁਤ ਲੰਘਦੀਆਂ ਨੇ ਕਿਉਂਕਿ ਬਠਿੰਡੇ ਤੋਂ ਅੰਮ੍ਰਿਤਸਰ ਜਿਹੜਾ ਰੂਟ ਹੈ ਉਹ ਇਹੀ ਜਾਂਦਾ ਹੈ, ਜਿਹੜਾ ਮੁੱਖ ਰੂਟ ਹੈ। ਬਾਈ ਨਾਲ ਗੱਲ ਕਰ ਲੈਂਦੇ ਹਾਂ ਕਿਉਂਕਿ ਟਾਈਮ ਆ। ਬਾਈ ਜਲਦੀ ਜਲਦੀ ਦੱਸੋ, ਸੜਕ ਬਾਰੇ ਕੀ ਕਹਿਣਾ ਇਹਦੇ ਬਾਰੇ?
ਸੜਕ ਬਣਨੀ ਚਾਹੀਦੀ ਹੈ, ਇਹ ਤਾਂ ਬਹੁਤ ਚਿਰ ਦੀ ਟੁੱਟੀ ਹੋਈ ਸੜਕ ਹੈ, ਕੋਈ ਧਿਆਨ ਨਹੀਂ ਦਿੰਦਾ ਗਾ, ਨਾ ਕੋਈ ਐਮ ਸੀ ਕਰਦਾ ਹੈ।
ਨੁਕਸਾਨ ਕਿੰਨਾ ਕੁ ਹੁੰਦਾ ਬੱਸਾਂ ਦਾ? ਨੁਕਸਾਨ ਕਿੰਨਾ ਕੁ ਹੁੰਦਾ ਬੱਸਾਂ ਦਾ?
ਨੁਕਸਾਨ ਬਹੁਤ ਜ਼ਿਆਦਾ, ਪਟੇ ਟੁੱਟਦੇ ਆ, ਸਵਾਰੀਆਂ ਦਾ ਨੁਕਸਾਨ ਹੁੰਦਾ ਹੈ।
ਬਠਿੰਡਿਓਂ ਜਾਂਦੇ ਹੋ ਅੰਮ੍ਰਿਤਸਰ, ਕਿੱਥੇ ਕਿੱਥੇ ਆਉਂਦੀ ਸੜਕ ਇਹੋ ਜੀ ਆਉਂਦੀ ਹੈ ਕਿਤੇ ਹੋਰ?
ਇਹ ਇਕੱਲਾ ਆਹ ਰੂਟ ਆ ਗੋਨਿਆਣਾ, ਬਾਕੀ ਸਾਰਾ ਠੀਕ ਹੈ।
ਹਾਂ, ਇਹੀ ਰੂਟ ਹੈ।
ਹਾਂ, ਇਕੱਲਾ ਗੋਨਿਆਣਾ ਰੂਟ ਹੈ ਜਿਹੜਾ ਬਣ ਹੀ ਨਹੀਂ ਰਿਹਾ, ਨਾ ਕੋਈ ਐਮ ਸੀ ਧਿਆਨ ਦਿੰਦਾ, ਨਾ ਕੋਈ ਐਮ ਐਲ ਏ ਧਿਆਨ ਦਿੰਦਾ, ਕੋਈ ਧਿਆਨ ਨਹੀਂ ਦਿੰਦਾ ਗਾ। ਹੈਂ, M L A M C ਹੈ, ਇਹਨਾਂ ਦਾ ਪੈਸਾ ਕਿੱਥੇ ਜਾਂਦਾ ਇਹਨਾਂ ਦਾ? ਕਿਤੇ ਵੀ ਇਹ ਪੈਸਾ ਨਹੀਂ ਲਾ ਰਹੇ। ਆਹ ਸੜਕ ਦੇਖ ਲਓ ਕੀ ਹਾਲ ਹੈ, ਟਰੱਕਾਂ ਦਾ, ਟਰਾਲੀਆਂ ਦਾ, ਕਿਸਾਨਾਂ ਦਾ, ਸਭ ਦਾ ਨੁਕਸਾਨ ਹੁੰਦਾ ਹੈ ਤੇ ਕੋਈ ਵੀ ਬੰਦਾ ਇੱਥੇ ਧਿਆਨ ਨਹੀਂ ਦੇ ਰਿਹਾ।
ਬਿਲਕੁਲ
ਕੋਈ ਐਮ ਐਲ ਏ ਨਹੀਂ ਆਉਂਦਾ, ਕੋਈ ਐਮ ਐਸ ਸੀ ਨਹੀਂ ਆਉਂਦਾ, ਕੋਈ ਨਹੀਂ ਆ ਰਿਹਾ, ਕੋਈ ਵੀ ਮੰਡੀ ਦਾ ਮੂੰਹ ਮੋਹਦਵਾਰ ਨਹੀਂ ਆ ਰਿਹਾ ਇੰਨਾ।
ਬਿਲਕੁਲ ਠੀਕ ਹੈ ਜੀ। ਚਲੋ ਤੁਸੀਂ ਜਾਓ, ਹੁਣ ਟਾਈਮ ਹੁੰਦਾ, ਹੁਣ ਭਜਾਇਓ ਨਾ ਕਿਤੇ ਬਾਹਲੀ।
ਹਾਂ ਉਹ।
ਹਾਂ, ਤਾਂ ਲਗਾਤਾਰ ਗੱਲਬਾਤ ਕੀਤੀ ਹੈ, ਬੱਸ ਵਾਲਿਆਂ ਦਾ ਵੀ ਕਹਿਣਾ ਕਿ ਅਸੀਂ ਬਠਿੰਡੇ ਤੋਂ ਅੰਮ੍ਰਿਤਸਰ ਜਾਂਦੇ ਆ, ਪਰ ਸਾਰੇ ਰਸਤੇ ਵਿੱਚ ਸਿਰਫ ਇੱਕੋ ਸੜਕ ਹੈ ਜਿਹੜੀ ਗੋਨਿਆਣਾ ਬਾਈਪਾਸ ਆ, ਜਿਹੜੀ ਸਾਨੂੰ ਜਿਹਦੇ ਕਰਕੇ ਸਾਡੇ ਵਹੀਕਲ, ਸਾਡੀਆਂ ਬੱਸਾਂ, ਸਾਡੇ ਟਰੱਕ, ਟਰਾਲੇ, ਕਾਰਾਂ ਖਰਾਬ ਹੁੰਦੀਆਂ ਨੇ। ਤਾਂ ਇਹ ਇੱਕੋ ਜਿਹੀ ਸੜਕ ਹੈ ਜੀ। ਤਾਂ ਗੱਲਬਾਤ ਲਗਾਤਾਰ ਲੋਕਾਂ ਦੇ ਨਾਲ ਕਰ ਰਹੇ ਆ ਜਿਹੜਾ ਸੜਕ ਨੂੰ ਲੈ ਕੇ ਕਿ ਇੰਨੀ ਬੁਰਾ ਹਾਲ ਆ, ਬੱਸ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਬੱਸ ਥੱਲੇ ਲੱਗਣ ਵਾਲੀ ਹੋ ਜਾਂਦੀ ਆ। ਇੰਨੇ ਵੱਡੇ ਵੱਡੇ ਇੱਥੇ ਟੋਏ ਨੇ, ਇੰਨੇ ਲੋਕ ਇੱਥੇ ਤੰਗ ਪਰੇਸ਼ਾਨ ਨੇ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਛੋਟੇ ਵਹੀਕਲ ਨੇ ਜਿਨ੍ਹਾਂ ਨੇ ਪੈਸਾ ਕਮਾਉਣਾ, ਜਿਵੇਂ ਆਟੋ ਹੋ ਗਿਆ, ਕੋਈ ਟਰੈਕਟਰ ਟਰਾਲੀ ਹੋ ਗਈ, ਉਹਨਾਂ ਦਾ ਵੀ ਨੁਕਸਾਨ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦਾ ਆ।
ਉਹ ਕੈਨੇਡਾ ਦੀ ਸੜਕ ਦਾ ਤੇ ਆਹ ਸੜਕ ਦਾ ਦੱਸ ਕੇ ਜਾਈ ਜਾਂਦੇ ਮਾੜਾ ਜਿਹਾ।
ਹਾਂ ਹਾਂ ਕਿਵੇਂ
ਉਹ ਬਾਈ ਕੋਲ ਜਾਈ ਮਾੜਾ ਜਿਹਾ, ਕੈਨੇਡਾ ਚੋਂ ਆਇਆ ਤੇ ਆਪਣੀ ਸੜਕ ਬਾਰੇ ਦੱਸਿਆ। ਰੁਕ ਜਾ ਇੱਕ ਮਿੰਟ, ਰੁਕ ਜਾ।
ਕੈਨੇਡਾ ਤੋਂ ਆਇਆ? ਤਾਂ ਗੱਲਬਾਤ ਕਰ ਲੈਂਦੇ ਆ ਬਾਈ ਨਾਲ। ਬਾਈ ਤੁਸੀਂ ਬਾਹਰੋਂ ਆਏ ਹੋ?
ਹਾਂਜੀ ਹਾਂਜੀ।
ਬਾਹਰੋਂ ਆਏ ਹੋ?
ਹਾਂਜੀ।
ਆਹ ਸੜਕ ਬਾਰੇ ਕੀ ਕਹਿਣਾ?
ਬੁਰਾ ਹਾਲ ਆ ਬਾਈ।
ਹਾਂ,
ਜਿੱਥੇ ਪੰਦਰਾਂ ਮਿੰਟਾਂ ਦਾ ਰਸਤਾ ਦੋ ਘੰਟੇ ਢਾਈ ਲੱਗ ਜਾਂਦੇ ਆ। ਨਾ ਕਿਸੇ ਹਾਂ ਬਠਿੰਡੇ ਜਾਣ ਨੂੰ ਕੋਈ ਰਾਹ ਨਹੀਂ ਹੋਰ ਇੱਥੇ, ਨਾ ਗੋਨਿਆਣੇ ਆਉਣ ਨੂੰ ਰਾਹ, ਚਾਰ ਸਫੇਰੇ ਤਾਂ ਇਹੀ ਸੜਕ ਮੇਨ ਹੈ, ਨਾ ਜੈਤੋ ਨੂੰ ਜਾਣ ਨੂੰ ਰਾਹ ਹੈਗਾ, ਬੁਰਾ ਹਾਲ ਹੈਗਾ।
ਦੋ ਢਾਈ ਲੱਗ ਜਾਂਦੇ ਆ। ਹਾਂ, ਬੁਰਾ ਹਾਲ ਹੈ।
ਹਾਂਜੀ।
ਜਿਵੇਂ ਸਰਕਾਰ ਕਹਿੰਦੀ ਹੁੰਦੀ ਸੀ ਪਹਿਲਾਂ ਕਿ ਟੋਇਆਂ ਦੇ ਵਿੱਚ ਸੜਕ ਹੈ, ਇੱਥੇ ਸੜਕ ਦਿਖੀ ਤੁਹਾਨੂੰ ਕਿਤੇ?
ਨਾ ਨਾ, ਕਦੇ ਨਹੀਂ ਦਿਸੀ ਇੱਥੇ ਸੜਕ ਹੈ ਹੀ ਨਹੀਂ ਗੀ। ਮੀਂਹ ਪੈਂਦਾ ਇੱਥੇ ਤਾਂ ਖਾਲੀ ਦੇਖਣ ਨੂੰ ਜੀ ਨਹੀਂ ਕਰਦਾ ਵੀ ਡਲੇ ਹੀ ਦਿਖਦੇ ਆ ਹੁਣ।
ਡਰ ਲੱਗਦਾ ਹੋਊ ਇੱਧਰ ਆਉਣ ਤੋਂ ਫਿਰ?
ਪੂਰਾ ਡਰ ਲੱਗਦਾ, ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਹੈ ਵੀਰੇ।
ਤੇ ਗੱਡੀਆਂ ਦਾ ਕੀ ਹਾਲ ਹੁੰਦਾ ਬਾਈ ਇੱਥੇ?
ਮੈਂ ਤਾਂ ਹੁਣ ਹਜੇ ਕੱਲ੍ਹ ਹੀ ਆਇਆ ਵੀਰੇ ਉੱਥੋਂ। ਹਾਂ ਹਾਂ।
ਕੱਲ੍ਹ ਹੀ ਆਏ ਹੋ, ਠੀਕ ਹੈ। ਚਲ ਅੱਜ ਤਾਂ ਰੋਟੀ ਪਾਣੀ ਦਾ ਵਧੀਆ ਹਜਮ ਹੋਊ ਤੁਹਾਡਾ ਇੱਥੇ ਫਿਰ।
ਤੇ ਪੂਰਾ ਹੀ ਹਜਮ ਹੁੰਦਾ ਵੀਰੇ, ਖਾਧੀ ਖਾ ਕੇ ਨਹੀਂ ਤੁਰੇ, ਭੁੱਖੀ ਤੁਰੀਦਾ ਹੁਣ।
ਭੁੱਖੇ ਤੁਰੇ ਹੋ।
ਓਕੇ ਬਾਈ, ਧੰਨਵਾਦ।
ਓਕੇ ਬਾਈ, ਧੰਨਵਾਦ ਜੀ। ਤਾਂ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਬਹੁਤ ਬੁਰਾ ਹਾਲ ਹੈ।
ਸੀਵਰੇਜ ਵਾਲੇ ਆ ਜੀ ਉੱਥੇ ਦੋ ਟੋਏ ਤਾਂ ਸੀਵਰੇਜ ਵਾਲੇ ਹੈਗੇ ਉੱਥੇ, ਜਿੱਥੇ ਪੁਰਾਣੀਆਂ ਕਚਹਿਰੀਆਂ ਹੋਈਆਂ, ਆਪਣੀ ਸੀ ਹੁੰਦੀ ਸੀਗੀ ਤਹਿਸੀਲ, ਉੱਥੇ ਦੋ ਟੋਏ ਬਣੇ ਪਏ ਹੈਗੇ ਸੀਵਰੇਜ ਵਾਲੇ ਥੱਲੇ, ਉਹਨਾਂ ਵਿੱਚ ਦੀ ਬੰਦਾ ਵੀ ਲੰਘ ਸਕਦਾ, ਮੋਟਰਸਾਈਕਲ ਤਾਂ ਦੂਰ ਦੀ ਗੱਲ ਰਹਿ ਗਈ।
ਹਾਂਜੀ, ਠੀਕ ਹੈ।
ਠੀਕ ਹੈ, ਇਹ ਸੜਕਾਂ ਦਾ ਐਡਾ ਬੁਰਾ ਹਾਲ ਹੈ ਵੀ ਇੱਥੇ ਕਿਤੇ ਦਾ ਸਾਡੇ ਸਾਈਡਾਂ ਤੇ ਬੱਜਰੀ ਢੇਰ ਆ ਤੇ ਕਿਤੇ ਟੋਏ ਆ।
ਇੱਕ ਰਾਹ 'ਚ ਪਰਫਿਊਮ ਦਾ ਗਾਰਡਨ ਲਾਇਆ ਹੋਇਆ ਹੈ, ਇੱਕ ਰਾਹ 'ਚ ਨਾ ਪਰਫਿਊਮ ਦਾ ਗਾਰਡਨ ਲਾਇਆ ਹੋਇਆ ਹੈ
ਇੱਕ ਉੱਥੇ ਜਿਹੜਾ
ਅੱਛਾ,
ਤੇ ਸਾਰਾ ਗੰਦਾ ਪਾਣੀ ਸਾਰਾ ਸੜਕ ਦੇ ਵਿੱਚ ਹੈ, ਜਿਹੜਾ ਕਿ ਮੋਟਰਸਾਈਕਲ ਵਾਲਾ ਜਾਂਦਾ ਹੈ ਦੀ ਸਾਰਾ ਚੱਕ ਚੱਕ ਮੂੰਹ ਤੇ ਉਹਦੇ ਤੇ,
ਬਾਈ ਜੀ, ਕਈ ਵਾਰੀ ਤਾਂ ਨਾ ਉੱਥੇ ਆ ਜਿਹੜੇ ਸੀਵਰੇਜ ਵਾਲੇ ਜਾਂਦੇ ਟੈਂਕ ਇੱਥੋਂ ਤੇ ਸੜਕ ਦੇ ਉੱਤੇ ਖਾਲੀ ਹੋਏ ਜਾਂਦੇ ਹੁੰਦੇ ਆ, ਤੇ ਸਾਰਾ ਲੋਕ ਤਾਂ ਜਾਂਦੇ ਜਿਹੜੇ ਦੂਰ ਵਾਲੇ, ਉਹ ਤਾਂ ਕੋਈ ਗੱਡੀ ਤੇ ਜਾਂਦਾ, ਕੋਈ ਬੱਸ ਤੇ ਜਾਂਦਾ, ਕੋਈ ਕਾਸ਼ ਤੇ ਜਾਂਦਾ, ਤੇ ਅਸੀਂ ਪਿੰਡਾਂ ਵਾਲੇ ਜਾਂਦੇ ਆ ਮੋਟਰਸਾਈਕਲਾਂ ਤੇ, ਤੇ ਉਹ ਬੱਸਾਂ ਸਾਡੇ ਮੂੰਹ ਤੇ ਮਾਰਦੀਆਂ ਚੱਕ ਚੱਕ ਕੇ।
ਤੇ ਸਾਰਾ ਮੂੰਹ ਤੇ ਪੈਂਦਾ ਲੋਕਾਂ ਦੇ ਉੱਡ ਉੱਡ।
ਇੰਨਾ ਬੁਰਾ ਹਾਲ ਹੈਗਾ।
ਗੰਦਾ ਜਮਾਂ।
ਤਾਂ ਉਹ ਬਾਪੂ ਉਤਰਿਆ ਗੱਲਬਾਤ ਕਰਨ ਦੇ ਲਈ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਕਾਲ ਭਾਈ, ਸਤਿ ਸ੍ਰੀ ਅਕਾਲ।
ਬਾਪੂ ਜੀ ਕਿੰਨਾ ਸਮਾਂ ਹੋ ਗਿਆ ਸੜਕ ਨੂੰ ਆਏ ਨੂੰ? ਤੁਹਾਡੇ ਉਮਰ
ਇਹਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਇਹ ਤਾਂ ਬੁਰਾ ਹਾਲ ਹੋਇਆ ਪਿਆ ਸਾਡਾ ਤਾਂ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਅੱਸੀ ਸਾਲ ਹੈ।
ਅੱਸੀ ਸਾਲ ਹੈ। ਇਹ ਕਿੰਨੇ ਸਾਲ ਹੋ ਗਏ ਤੁਹਾਡੇ ਹਿਸਾਬ ਨਾਲ ਤੁਸੀਂ ਦੇਖੀਏਗਾ ਇਹ ਬਣੀ ਆਪਦੀ ਜ਼ਿੰਦਗੀ?
ਆਹ ਹਾਲ ਅਸੀਂ ਵੇਖਿਆ ਨਹੀਂ ਸੀ ਜਿਹੜਾ ਇਸ ਰਾਤ 'ਚ ਵੇਖ ਲਿਆ।
ਠੀਕ ਹੈ।
ਪੰਜਾਹ ਸਾਲ ਹੋ ਗਏ ਨੂੰ ਬਣੀ ਨੂੰ।
ਹੂੰ, ਪੰਜਾਹ ਸਾਲ ਹੋ ਗਏ।
ਹਾਂ, ਤੇ ਆਹ ਹਾਲ ਨਹੀਂ ਹੋਇਆ ਸੀ ਕਦੇ।
ਹਾਂ, ਹੁਣ ਤਾਂ ਸਰਕਾਰ ਵੀ ਹੁਣ ਤਾਂ ਸਰਕਾਰ ਵੀ ਆ ਨਵੀਂ ਆਮ ਆਦਮੀ ਪਾਰਟੀ ਦੀ।
ਨਵੀਂ ਨਵੀਂ ਨਹੀਂ ਇਹ ਜੜ ਕੱਢੀ ਐ, ਨਵੀਂ ਨਹੀਂ ਕੱਢੀ ਐ ਜੜ।
ਹਾਂ, ਇਹ ਤਾਂ ਕਹਿੰਦੇ ਵਿਕਾਸ ਬਹੁਤ ਕਰੀ ਜਾਂਦੇ ਅਸੀਂ ਆ ਸਰਕਾਰ ਕਹਿੰਦੀ।
ਕੌਣ ਤੇ ਮੈਨੂੰ ਵਿਖਾ ਕਿੱਥੇ ਕਰਿਆ ਵਿਕਾਸ, ਕਿਹੜਾ ਵਿਕਾਸ ਕਰਿਆ?
ਹੂੰ ਹੂੰ
ਸਾਨੂੰ ਤਾਂ ਭੁੱਖੇ ਮਾਰਤਾ ਇਹਨਾਂ ਨੇ।
ਲੀਡਰ ਆਉਂਦੇ ਤੁਹਾਡੇ ਕੋਲੇ ਗੱਲਬਾਤ ਕਰਨ ਹੁਣ?
ਕੋਈ ਨਹੀਂ ਆਉਂਦਾ, ਢੂਈ ਨਹੀਂ ਮਾਰਦਾ, ਉੱਥੇ ਗਿਆ ਦੀ ਨਹੀਂ ਪੁੱਛਦੇ ਕੋਈ
ਠੀਕ ਹੈ, ਇਹ ਹਾਲਾਤ ਨੇ।
ਨਾ।
ਉਹਨਾਂ ਕੋਲੇ ਤਾਂ ਗੱਡੀਆਂ ਚੰਗੀਆਂ ਬਾਪੂ, ਤੁਹਾਡੇ ਵਹੀਕਲਾਂ ਦਾ ਕੀ ਹਾਲ ਹੁੰਦਾ ਇੱਥੇ?
ਸਾਡਾ ਇੱਥੇ ਅਸੀਂ ਸਾਈਕਲ ਹੈ ਮੇਰਾ ਤਾਂ ਇੱਥੇ ਵੀਹ ਵਾਰੀ ਡਿੱਗ ਪੈਂਦਾ, ਚਾਦਰਾ ਮੇਰਾ ਪਾਟ ਗਿਆ।
ਠੀਕ ਹੈ, ਸਾਈਕਲ ਵੀ। ਹਾਂ, ਇਹ ਹਾਲਾਤ ਨੇ।
ਹਾਂ, ਆ ਮੇਰਾ ਵਾਹਣ ਹੈਗਾ, ਅਸੀਂ ਤਾਂ ਖੇਤ ਵੀ ਆਉਣੋਂ ਤੰਗ ਹੋ ਗਏ।
ਸਰੀਰ ਦਾ ਵੀ ਹਿੱਲ ਗਿਆ ਹੋਊ ਕੁਛ ਨਾ ਕੁਝ। ਹਾਂ ਜੀ, ਸਰੀਰ ਦਾ ਵੀ ਕੋਈ ਅੰਗ ਪਰ ਹਿੱਲ ਗਿਆ ਹੋਊ ਇੱਥੇ ਤਾਂ ਫਿਰ।
ਮੇਰੇ ਆ ਗੋਡੇ ਆ ਐਂ ਟੁੱਟੇ ਆ ਇੱਥੇ ਡਿੱਗ ਕੇ ਸਾਈਕਲ ਤੇ, ਤੁਰੀ ਦਾ ਨਹੀਂ ਮੈਥੋਂ ਹੁਣ
ਅੱਛਾ, ਇਹ ਇੱਥੇ ਹੀ ਹੋਇਆ ਇਹਦੀ। ਠੀਕ ਹੈ, ਇਹ ਸੜਕ ਦੇ ਕਾਰਨ ਸਾਰਾ ਕੁਝ।
ਸੜਕ ਦੇ ਕਾਰਨ। ਉੱਥੇ ਗਏ ਸੀ, ਪਾਣੀ ਵੀ ਨਹੀਂ ਪਿਆ ਸਾਨੂੰ, ਪਾਣੀ ਵੀ ਨਹੀਂ ਪੁੱਛਿਆ।
ਜੀ ਠੀਕ ਹੈ।
ਆਦਾ ਮੇਰਾ ਚਾਹ ਵਾਲਾ ਭੱਜ ਗਿਆ
ਕੌਣ ਕਹਿੰਦਾ?
M L A.
M L A ਕਹਿੰਦਾ ਹੈ।
ਅਸੀਂ ਆਖਿਆ ਗੁੜ ਚਾਹ ਹੀ ਦੱਸ ਦੇ, ਅਸੀਂ ਬਣਾ ਲੈਂਦੇ ਹਾਂ ਚਾਹ, ਕਿੱਥੇ ਪਿਆ ਤੇਰਾ? ਆਦਾ ਹੈ ਹੀ ਨਹੀਂ ਮੇਰੇ, ਮੁੱਕਿਆ ਹੈ ਹੀ ਨਹੀਂ, ਕੱਖ ਨਹੀਂ ਸੀ।
ਚਾਹ ਦਾ ਸਮਾਨ ਹੀ ਮੁੱਕਿਆ ਐਮਐਲਏ ਦਾ। ਠੀਕ ਹੈ,
ਭੁੱਖੇ ਤੇ ਆਏ ਆਏ ਆ, ਪਾਣੀ ਤੋਂ ਵੀ ਚਾਹ ਤਾਂ ਮਾਰ ਦਾਵੇ।
ਹਾਂ ਠੀਕ ਹੈ, ਧੰਨਵਾਦ ਬਾਪੂ ਜੀ ਬਹੁਤ ਬਹੁਤ। ਤਾਂ ਗੱਲਬਾਤ ਹੁਣ ਆਪਾਂ ਅੰਤ ਦੇ ਵੱਲ ਵਧਦੇ ਹਾਂ। ਮੋਦੀ ਸਾਹਿਬ, ਕੀ ਸਰਕਾਰ ਨੂੰ ਹੁਣ ਤੁਸੀਂ ਦੱਸਣਾ ਚਾਹੁੰਦੇ ਹੋ ਜਾਂ ਕੋਈ ਕੀ ਵਾਰਨਿੰਗ ਦੇਣੀ ਚਾਹੁੰਦੇ ਹੋ, ਤਾਂ ਕੀ ਸੰਘਰਸ਼ ਕਰੋਗੇ ਇਸ ਤੋਂ?
ਅਸੀਂ ਪੰਜਾਬ ਸਰਕਾਰ ਨੂੰ, ਬਠਿੰਡਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਪਹਿਲਾਂ ਦੋ ਨੰਬਰ ਦੇ ਉੱਤੇ, ਜੇ ਸਾਡੀ ਬੇਨਤੀ ਨਹੀਂ ਮੰਨਣੀ ਤਾਂ ਸਾਡੀ ਹੁਣ ਵਾਰਨਿੰਗ ਆ ਤੁਹਾਨੂੰ ਵੀ ਅੱਜ ਤੋਂ ਬਾਅਦ ਅਸੀਂ ਪੂਰੇ ਇਲਾਕੇ ਦੇ ਵਿੱਚ ਜਿੰਨੇ ਪਿੰਡ ਇਹ ਸੜਕ ਦੇ ਉੱਤੋਂ ਹੀ ਲੰਘਦੇ ਆ, ਗੋਨਿਆਣਾ ਮੰਡੀ ਜਾਂ ਹੋਰ ਪਿੰਡ ਜਿੰਨੇ ਵੀ ਲੰਘਦੇ ਆ, ਉਹ ਸਾਰੇ ਪਿੰਡਾਂ ਦੀ ਲਾਮਬੰਦੀ ਕਰ ਰਹੇ ਆ ਅਸੀਂ ਪਹਿਲਾਂ ਤੋਂ ਹੀ, ਹੋਰ ਵੀ ਕਰਾਂਗੇ ਹੁਣ। ਕੱਲੇ ਕੱਲੇ ਪਿੰਡ 'ਚ ਲਾਮਬੰਦੀ ਕਰਨ ਤੋਂ ਬਾਅਦ ਜੇ ਪ੍ਰਸ਼ਾਸਨ ਨਾ ਜਾਗਿਆ, ਅੱਜ ਤੋਂ ਦਸ ਦਿਨਾਂ ਬਾਅਦ ਅਸੀਂ ਦਸ ਦਿਨਾਂ ਦੇ ਵਿੱਚ ਵਿੱਚ ਦਸ ਪੰਦਰਾਂ ਮਿੰਟ ਦਾ ਇੱਥੇ ਹੋਰ ਵੀਹ ਮਿੰਟ ਦਾ ਪੂਰਾ ਚੱਕਾ ਜਾਮ ਕਰਾਂਗੇ, ਤੇ ਜੇ ਉਸ ਪੰਦਰਾਂ ਮਿੰਟ ਦੇ ਜਾਮ ਤੋਂ ਬਾਅਦ ਵੀ ਪ੍ਰਸ਼ਾਸਨ ਇੱਥੇ ਆ ਕੇ ਨਾ ਦੇਖਿਆ ਜਾਂ ਸਾਨੂੰ ਕੋਈ ਭਰੋਸਾ ਨਾ ਦਿੱਤਾ ਵੀ ਹੁਣ ਅਸੀਂ ਟੈਂਡਰ ਲਾਉਣ ਲੱਗੇ ਆ, ਤਾਂ ਫੇਰ ਅਸੀਂ ਅਣਮਿੱਥੇ ਸਮੇਂ ਵਾਸਤੇ ਜਿੰਨਾ ਚਿਰ ਸੜਕ ਦਾ ਟੈਂਡਰ ਲੱਗ ਕੇ ਸੜਕ ਦੇ ਉੱਤੇ ਮਸ਼ੀਨਰੀ ਆ ਕੇ ਬਣਾਉਣ ਨਹੀਂ ਲੱਗਦੀ, ਓਨਾ ਚਿਰ ਦਾ ਧਰਨਾ ਲਾਵਾਂਗੇ। ਆਮ ਜਨਤਾ ਨੂੰ ਵੀ ਬੇਨਤੀ ਹੈ ਵੀ ਇਹਨਾਂ ਵੀਡੀਓ ਨੂੰ ਜਿਹੜੀਆਂ ਅਸੀਂ ਪਾਉਂਦੇ ਆ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜਾਂ ਪ੍ਰਸ਼ਾਸਨ ਤੱਕ ਪਹੁੰਚ ਸਕਣ, ਤੇ ਹਰੇਕ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ ਬਾਈ ਕਿ ਇਹ ਸੜਕ ਸਾਰਿਆਂ ਨੂੰ ਆਪਾਂ ਨੂੰ ਚਾਹੀਦੀ ਹੈ। ਸਾਰੇ ਸਾਡਾ ਸਹਿਯੋਗ ਦਿਓ ਤਾਂ ਕਿ ਪ੍ਰਸ਼ਾਸਨ ਨੂੰ।
ਸੜਕ ਇਹ ਸੜਕ ਨਵੀਂ ਚਾਹੁੰਦੇ ਹੋ ਕਿ ਜਿਵੇਂ ਪੈਚ ਵਰਕ ਪਹਿਲਾਂ ਕੀਤਾ ਸੀ ਉਹੋ ਜਿਹਾ ਕੁਛ?
ਪੈਚ ਵਰਕ ਜੇ ਲੱਗ ਸਕਦੇ ਇੱਥੇ ਆ ਕੇ ਸਾਨੂੰ ਇੱਕ ਵਾਰੀ ਕਹਿ ਦੇਣ, ਪੈਚ ਵਰਕ ਤਾਂ ਤਾਂ ਲੱਗਦੇ ਜੇ ਸੜਕ ਹੋਵੇ। ਸੜਕ ਹੀ ਹੈ ਨਹੀਂ ਤਾਂ ਨਵੀਂ ਸੜਕ ਬਣੂਗੀ? ਨਵੀਂ ਸੜਕ ਵੀ ਨਹੀਂ। ਸਾਨੂੰ ਇਹਨਾਂ ਨੇ ਤਿੰਨ ਤਿੰਨ ਫੁੱਟ ਚੌੜੀ ਹੋਣ ਦਾ ਸੜਕ ਦਾ ਪ੍ਰਪੋਜ਼ਲ ਬਣਾ ਕੇ ਦਿੱਤਾ ਸੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ।
ਠੀਕ ਹੈ
ਇੱਥੋਂ ਜੋ ਜੈਤੋ ਮੰਡੀ ਤੋਂ ਚੰਦਭਾਨ ਤੱਕ ਜਾਂਦੀ ਸੜਕ ਹੈ, ਉਦੋਂ ਅੱਗੇ ਥੋੜੀ ਚੌੜੀ ਹੈ, ਉੱਥੋਂ ਤੱਕ ਇਹਨਾਂ ਨੇ ਤਿੰਨ ਫੁੱਟ ਸੜਕ ਚੌੜੀ ਦਾ ਦਿੱਤਾ ਸੀ।
ਜੀ।
ਉਹਦੇ ਉੱਤੇ ਤਿੰਨ ਜਗ੍ਹਾ ਦੇ ਉੱਤੇ ਹੰਪ ਬਣੇ ਹੋਏ ਆ।
ਜੀ,
ਉਹ ਹੰਪ ਇਹਨਾਂ ਨੇ ਤਾਂ ਹੀ ਬਣਾਏ ਸੀ ਵੀ ਜਿੰਨਾ ਚਿਰ ਸੜਕ ਚੌੜੀ ਨਹੀਂ ਹੁੰਦੀ, ਓਨਾ ਚਿਰ ਅਸੀਂ ਤੁਹਾਨੂੰ ਹੰਪ ਬਣਾ ਦਿੰਦੇ ਹਾਂ, ਸਪੀਡ ਬ੍ਰੇਕਰ ਬਣਾ ਦਿੰਦੇ ਆ। ਉਹ ਸਪੀਡ ਬ੍ਰੇਕਰਾਂ ਤੇ ਵੀ ਲੋਕ ਡਿੱਗ ਰਹੇ ਆ ਉੱਥੇ ਵੀ।
ਉੱਥੇ ਵੀ ਹਾਦਸੇ ਬਹੁਤ ਹੋ ਰਹੇ ਆ।
ਇਹ ਹੁਣ ਇੱਕ ਬੱਸ ਦਾ ਮਾਲਕ ਕਹਿ ਰਿਹਾ ਸੀਗਾ, ਮੈਨੇਜਰ ਕੋਈ, ਵੀ ਜੇ ਕੋਈ ਉੱਥੇ ਬੰਦਾ ਹੰਪ ਦੇ ਉੱਤੇ ਡਿੱਗ ਗਿਆ ਤੇ ਜ਼ਿੰਮੇਵਾਰੀ ਹੋਊਗੀ ਪ੍ਰੇਮ ਸਿੰਘ ਫੌਜੀ ਦੀ। ਕਿਉਂ ਬਈ? ਉਹ ਸਰਕਾਰੀ ਹੰਪ ਸਰਕਾਰੀ ਪੈਸੇ ਦੇ ਨਾਲ ਬਣੇ ਹੋਏ ਆ, ਉਹ ਉੱਚੇ ਬਣੇ ਆ ਕਿ ਨੀਵੇਂ ਬਣੇ ਆ, ਉਹ ਗਵਰਨਮੈਂਟ ਨੂੰ ਪਤਾ ਹੋਣਾ ਚਾਹੀਦਾ। ਉਹਦੇ ਉੱਤੇ ਸਾਈਨ ਬੋਰਡ ਲੱਗਿਆ, ਰੰਗ ਹੋਇਆ ਕਿ ਨਹੀਂ ਹੋਇਆ, ਉਹ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ, ਪ੍ਰੇਮ ਸਿੰਘ ਦੀ ਨਹੀਂ। ਮੈਂ ਤਾਂ ਉੱਥੇ ਸੜਕ ਦੇ ਉੱਤੇ ਮਰਜ਼ੀ ਨਾਲ ਇੱਕ ਢੇਰੀ ਵੀ ਨਹੀਂ ਲਾ ਸਕਦਾ। ਇਸ ਕਰਕੇ ਬੇਨਤੀ ਹੈ ਕਿ ਜੋ ਹੰਪ ਹੈ ਉਹਨਾਂ ਨੂੰ ਭਾਵੇਂ ਤੁਸੀਂ ਸੜਕ ਚੌੜੀ ਕਰਕੇ ਤਿੰਨ ਤਿੰਨ ਫੁੱਟ, ਉਸ ਤੋਂ ਬਾਅਦ ਹੰਪ ਨੂੰ ਛੋਟੇ ਬਣਾ ਦਿਓ, ਬਿਲਕੁਲ ਛੋਟੇ ਕਰ ਦਿਓ ਵੀ ਆਰਾਮ ਨਾਲ ਬੰਦਾ ਲੰਘ ਜੇ ਉੱਥੇ। ਪਰ ਜੇ ਹੁਣ ਤੁਸੀਂ ਸੜਕ ਸਾਨੂੰ ਇੱਕ ਮਹੀਨਾ ਕਹਿ ਕਿਹਾ ਸੀ ਉਦੋਂ ਏਡੀਸੀ ਸਾਹਿਬ ਨੇ, ਤੇ ਅੱਜ ਪੰਜ ਮਹੀਨੇ ਲੰਘ ਚੁੱਕੇ, ਟੈਂਡਰ ਵੀ ਨਹੀਂ ਲੱਗਿਆ, ਪੈਸੇ ਕੇਂਦਰ ਤੋਂ ਵੀ ਆ ਗਏ, ਫਿਰ ਵੀ ਟੈਂਡਰ ਨਹੀਂ ਲੱਗਿਆ। ਤਾਂ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦਾ ਟੈਂਡਰ ਲਾਇਆ ਜਾਵੇ। ਜੇ ਨਾ ਲਾਇਆ ਫਿਰ ਅਸੀਂ ਅਣਮਿੱਥੇ ਸਮੇਂ ਵਾਸਤੇ ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਫੌਜੀ ਮੇਰੇ ਭਰਾਵਾਂ ਦੀਆਂ ਜੋ ਜਥੇਬੰਦੀਆਂ ਬਣੀਆਂ ਹੋਈਆਂ ਸਾਡੀਆਂ ਸਾਰੀਆਂ ਨੂੰ ਲੈ ਕੇ ਅਣਮਿੱਥੇ ਸਮੇਂ ਵਾਸਤੇ ਧਰਨਾ ਲਾਵਾਂਗੇ, ਤੇ ਉਹ ਧਰਨੇ ਦੇ ਵਿੱਚ ਆਮ ਜਨਤਾ ਜਿਹੜੀ ਆ ਪਰੇਸ਼ਾਨ ਹੋਣ ਵਾਲੀ ਵੀ ਉਹ ਪਰੇਸ਼ਾਨ ਨਾ ਉਸ ਤੋਂ ਬਾਅਦ ਹੋਵੇ, ਨਹੀਂ ਸਾਡਾ ਹੁਣੀ ਸਾਥ ਦੇ ਕੇ ਸੜਕ ਦੇ ਵਿੱਚ ਬਣਾਉਣ ਦੇ ਵਿੱਚ ਸਹਿਯੋਗ ਕਰੋ। ਤਾਂ ਹੁਣ ਅਸੀਂ ਅਖੀਰ ਦੇ ਵਿੱਚ ਪੰਜ ਮਿੰਟ ਵਾਸਤੇ ਰੋਸ ਵਜੋਂ ਸਾਰੇ ਰਲ ਮਿਲ ਕੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਵਾਂਗੇ। ਜੇ ਸਰਕਾਰ ਜਿੰਦਾਬਾਦ ਹੋਣਾ ਚਾਹੁੰਦੀ ਹੈ ਤਾਂ ਸੜਕ ਬਣਾ ਦੇਵੇ, ਤੇ ਨਹੀਂ ਤਾਂ ਫਿਰ ਇਹ ਮੁਰਦਾਬਾਦ ਦੇ ਨਾਅਰੇ ਆਉਣ ਵਾਲੇ ਸਮੇਂ ਤੱਕ ਲੱਗਦੇ ਰਹਿਣਗੇ ਜਿੰਨਾ ਚਿਰ ਸਰਕਾਰ ਜਾ ਕੇ ਆ ਸੜਕ ਦੇ ਉੱਤੇ ਆਪ ਆਉਂਦੀ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੋਲੇ ਸੋ ਨਿਹਾਲ।
ਤਾਂ ਗੱਲਬਾਤ ਕੀਤੀ ਹੈ ਸੜਕ ਦੇ ਮਾਮਲੇ ਤੇ, ਜਿਹੜੇ ਜਿਹੜੇ ਲੋਕ ਇੱਥੋਂ ਲੰਘਦੇ ਆ ਉਹ ਆਪਣਾ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿ ਆਪਣਾ ਵਿਚਾਰ ਦੱਸੋ ਇਸ ਸੜਕ ਦੇ ਬਾਰੇ। ਗੋਨਿਆਣਾ ਬਾਈਪਾਸ ਆ, ਬਠਿੰਡੇ ਤੋਂ ਅੰਮ੍ਰਿਤਸਰ ਜਾਣ ਦੇ ਲਈ ਜਿਹੜਾ ਬੱਸਾਂ ਦਾ ਰਸਤਾ ਤੇ ਆਮ ਲੋਕ ਨੇ ਉਹ ਸਾਰੇ ਇੱਥੋਂ ਹੀ ਲੰਘਦੇ ਨੇ। ਦੂਸਰਾ ਕਾਰਨ ਹੈ ਕਿ ਇੱਕ ਟੋਲ ਪਲਾਜ਼ਾ ਜਾਂ ਹਾਈਵੇ ਉੱਤੇ ਲੋਕ ਉਸ ਤੋਂ ਬਚਣ ਮਾਰੇ ਵੀ ਲੰਘਦੇ ਨੇ, ਪਰ ਲੰਘਣਾ ਲੋਕਾਂ ਦਾ ਅਧਿਕਾਰ ਹੈ, ਸੜਕ ਲੋਕਾਂ ਲਈ ਬਣੀ ਆ ਤੇ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਆਪਣਾ ਕਮੈਂਟ ਜ਼ਰੂਰ ਕਰੋ। ਦੇਖਦੇ ਹੋ ਲੋਕ ਆਵਾਜ਼ ਟੀਵੀ, ਧੰਨਵਾਦ।